ਉਹ ਬੈਠੀ ਐ ਰਕਾਨ। ਊ, ਕਿੰਨੀ ਕਣਕ ਪਈ ਐ ਪੱਲੀ 'ਚ। ਸਾਨੂੰ ਕਹਿੰਦੀ ਅਸੀਂ ਤਾਂ ਭੁੱਖੇ ਮਰਦੇ ਆਂ। ਮੋਟਰਸਾਈਕਲ ਵੀ ਘਰੇ ਖੜ੍ਹਿਆ ਐ। ਐਨੇ ਸਖਤ ਮੰਜੇ ਤਾਂ ਸਾਡੇ ਘਰੇ ਨਹੀਂ ਹੈਗੇ ਜਿੰਨੇ ਇਹਨਾਂ ਦੇ ਨੇ। ਇੱਟਾਂ ਤੇ ਬਜਰੀ ਵੀ ਡਿਗਾ ਰੱਖੀ ਐ। ਕਿਵੇਂ ਆ ਭੈਣੇ, ਠੀਕ ਐ?
ਆ ਜਾ, ਆ ਜਾ, ਠੀਕ ਆ ਭੈਣੇ, ਆ ਜਾ, ਆ ਜਾ।
ਲੈ ਕੁੜੇ, ਆ ਮਿੱਟੀ ਵਾਲਾ ਕੰਮ ਤਾਂ ਬਲਾਈ ਸੋਹਣਾ ਕਰਤਾ।
ਹੋਰ ਭੈਣੇ।
ਨਹੀਂ, ਊਂ ਤਾਂ ਵਧੀਆ, ਅਸੀਂ ਤਾਂ ਊਈਂ ਲੋਕ ਇੱਟ ਜੀ ਲਵਾ ਰੱਖੀ ਐ, ਉਹ ਚ ਮਣ ਮਣ ਰੇਤਾ ਫਸ ਜਾਂਦਾ ਐ, ਨਾ ਉਹ ਨਿਕਲੇ। ਮੈਂ ਤਾਂ ਜਦੋਂ ਸੰਭਰਦੀ ਐ, ਮੇਰੇ ਤਾਂ ਢੂਹੀ ਦੁਖਣ ਲੱਗ ਜਾਂਦੀ ਐ।
ਉਹੀ ਲੱਗਦਾ ਹੈ, ਫੇਰ ਕੇ ਮੇਰੇ ਤਾਂ ਆਪ ਪਤਾ ਕਿੰਨੀ ਢੂਹੀ ਦੁਖੀ ਜਾਂਦੀ ਹੈਗੀ ਹੁਣ।
ਆ।
ਹਾਂ।
ਨੀ ਊਂ ਤਾਂ ਤੂੰ ਰਕਾਨ ਐ ਸੱਚੀ, ਊਈਂ ਤੈਨੂੰ ਲੋਕ ਉਹ ਕਰਦੇ ਨੇ, ਫੜ ਲੋ ਫੜ ਲੋ ਕਰਦੀ ਫਿਰਦੀ ਆ ਕਿ ਕੋਈ ਕੰਮ ਕਰਿਆ ਤਾਂ ਕਿਸੇ ਦਾ ਦੇਖਦਾ ਨਹੀਂ, ਤੁਰਨਾ ਫਿਰਨਾ ਹੀ ਲੋਕ ਦੇਖਦੇ ਨੇ ਕਿਸੇ ਦਾ।
ਹਾਂ, ਆਈਂ ਐ।
ਹਾਂ।
ਘਰ ਭੈਣੇ ਐ ਥੋੜੀ ਜੁੜਦੇ ਹੁੰਦੇ ਨੇ, ਨਾਲੇ ਤੈਨੂੰ ਪਤਾ ਘਰ ਸੰਭਾਲ ਕੇ ਰੱਖਣਾ ਪੈਂਦਾ।
ਨਾਲੇ ਮੇਰੀ ਗੱਲ ਸੁਣ, ਤੂੰ ਤਾਂ ਕਹਿੰਦੀ ਸੀ ਸਾਡੇ ਘਰੇ ਖਾਣ ਨੂੰ ਦਾਣੇ ਨਹੀਂ।
ਹਾਂ।
ਉਹ ਤੁਹਾਡੇ ਵਿਹੜੇ 'ਚ ਕਣਕ ਪਈ ਐ, ਤੇ ਇਹ ਫਿਰ ਇੰਨੀ ਭੈਣੇ ਕਿੱਧਰੋਂ ਆ ਗਈ ਕੁੜੇ?
ਓ ਬੌਲੀ, ਨਹੀਂ ਤੇਰੇ ਵਰਗੇ ਕਹਿੰਦੇ ਆ ਨਾ ਘਰ ਘਰ ਜੰਮਣ।
ਹਾਂ।
ਤੇਰੇ ਵਰਗਾ ਤੀ ਕੋਈ ਦਾਨੀ।
ਹਾਂ।
ਹੈਗਾ ਤਾਂ ਬੰਦਾ ਤੀ ਉਹ ਵਿਚਾਰਾ।
ਅੱਛਾ।
ਹਾਂ, ਆ ਮੇਰੇ ਘਰ ਵਾਲੇ ਨਾ, ਇਹਦਾ ਦੋਸਤ ਹੈਗਾ ਉਹ। ਉਹ ਭਾਈ ਸਾਨੂੰ ਉਹਨੂੰ ਸਾਡੇ ਹਾਲਾਤਾਂ ਦਾ ਪਤਾ ਕਹੇ ਜਿਹੇ ਹਾਲਾਤ ਨੇ। ਉਹ ਨਾਲੇ ਤਾਂ ਕਣਕ ਡਿੱਗ ਗਿਆ, ਉਹਨੂੰ ਥੋੜਾ ਜਿਹਾ ਉਹ ਲੱਗ ਰਿਹਾ ਸੀਗਾ ਸੁਸਰੀ ਜੀ। ਤੇ ਨਾਲੇ ਆਹ ਦੇਖ ਗੱਟਾ।
ਇਹ ਚ ਕੀ ਹੈ ਕੁੜੇ?
ਤੂੰ ਦੇਖ ਲੈ ਕੋਲੇ ਜਾ ਕੇ ਕੀ ਇਹ ਚ।
ਬੂ, ਇਹ ਤਾਂ ਗੁੜ ਦਾ ਭਰਿਆ ਪਿਆ ਹੈ।
ਹੋਰ?
ਇੰਨੇ ਗੁੜ ਨਾ ਖਾਣ ਸੂਰੀਏ, ਚੱਕ ਕੇ ਬਾਟਾ ਸਾਡੇ ਘਰੇ ਕਦੇ ਗੁੜ ਮੰਗਣ ਆ ਗਈ, ਕਦੇ ਸ਼ੱਕਰ। ਆ ਹੁਣ ਗੱਟਾ ਕਿੱਥੋਂ ਆ ਗਿਆ? ਰੁੜ ਜਾਣੀ ਐ, ਝੂਠ ਬੋਲਦੀ ਤੀ।
ਭਕਾਈ ਨਾ ਮਾਰ ਮੇਰੇ ਕੋਲੇ। ਗੱਲ ਤਾਂ ਪੂਰੀ ਸੁਣ ਲੈ ਪਹਿਲੇ ਮੇਰੀ, ਲੱਗ ਜਾਂਦੀ ਹੈ ਬੋਲਣ। ਬੀਪੀ ਮੇਰਾ ਹੀ ਵੱਧਦਾ, ਫਿਰ ਤੈਨੂੰ ਪਤਾ ਹੀ ਹੈ ਮੈਂ ਕਿੱਥੇ ਤੱਕ ਪਹੁੰਚ ਜਾਂਦੀ ਆ। ਇਹ ਤਾਂ ਮੈਨੂੰ ਉਹੀ ਦੇ ਕੇ ਗਿਆ ਵਿਚਾਰਾ, ਜਿਹੜਾ ਕਣਕ ਦੇ ਕੇ ਗਿਆ ਜਿਹੜਾ।
ਓਹੋ, ਅੱਛਾ, ਫਿਰ ਤਾਂ ਦੇਖੀ ਬਲਾਈ ਪੁੰਨ ਦਾ ਕੰਮ ਕਰ ਗਿਆ ਨੀ।
ਨਹੀਂ ਮੈਂ ਤਾਂ ਹੋਰ, ਮੈਂ ਤਾਂ ਝੋਲੀ ਅੱਡਦੀ ਆ ਵੀ ਇਹੋ ਜਿਹੇ ਲੋਕ ਘਰ ਘਰ ਜੰਮਣ ਰੱਬਾ, ਜਿਹੜੇ ਮੈਨੂੰ ਰੋਜ਼ ਕੁਛ ਨਾ ਕੁਛ ਦੇ ਕੇ ਜਾਂਦੇ ਰਹਿਣ।
ਨਾ ਭੈਣੇ, ਬਾਹਲਾ ਹੀ ਪੁੰਨ ਹੈ, ਗਰੀਬ ਬੰਦੇ ਨੂੰ ਤਾਂ ਦਿੱਤਾ ਹੋਇਆ ਕਹਿੰਦੇ ਫਲਦਾ ਹੈ। ਤੇ ਮੈਨੂੰ ਐਂ ਦੱਸ।
ਹੋਰ ਉਹ ਤੇ ਬਈ ਤੁਹਾਡੇ ਵਾਲੇ ਦੀ ਨੀਤ ਮਾੜੀ ਹੈਗੀ ਬਸ।
ਦੇਖੀ ਕਿਵੇਂ ਕਰਦੀ ਐ।
ਨਹੀਂ ਤੇਰੀ ਨਹੀਂ ਕਹਿੰਦੀ।
ਕੋਈ ਮਣ ਸ਼ੱਕਰ ਢੋ ਲਈ ਸਾਡੇ ਘਰੋਂ ਤੇ ਗੁੜ ਢੋ ਲਿਆ।
ਨਹੀਂ, ਤੂੰ ਤਾਂ ਬਲਾਈ
ਕੋਈ ਲੱਡੂ ਪਤਾਸਾ ਨਹੀਂ ਛੱਡਿਆ ਮਿੱਠਾ ਤੇ ਸਾਡੇ।
ਤੂੰ ਤਾਂ ਬਲਾਈ ਚੰਗੀ ਐ, ਤੇਰੀ ਸੱਸ ਦੀ ਗੱਲ ਕਰਦੀ ਆ, ਤੈਨੂੰ ਪਤਾ ਨਾ ਤੇਰੀ ਜਠਾਣੀ।
ਉਹ ਤਾਂ ਮਾੜੀ ਨੀਤ ਵਾਲੀ ਨੇ। ਮੈਨੂੰ ਐਂ ਦੱਸ, ਫਿਰ ਹਮ ਲੋਹੇ ਦਾ ਮੰਜਾ ਵੀ ਉਹੀ ਦੇ ਕੇ ਗਿਆ, ਨਾਲੇ ਆਹ ਬਰੇਤੀ ਬਰੂਤੀ ਜੀ ਰੋੜੇ, ਕਿ ਘਰ ਪਾਉਂਗੇ ਨਵਾਂ ਕੁੜੇ? ਨਹੀਂ, ਊਂ ਤਾਂ ਵਧੀਆ ਹੈ ਜੇ ਕੋਈ ਘਰ ਵਾਸਤੇ ਵੀ ਤੁਹਾਡੇ ਪੈਸੇ ਇਕੱਠੇ ਕਰ ਲੇ। ਮੇਰੀ ਗੱਲ ਸੁਣ, ਰੇਡੀਓ 'ਚ ਬੁਲਾ ਦੋਗਾ ਤੁਸੀਂ? ਨਹੀਂ ਚੱਲ 10-20 ਹਜ਼ਾਰ ਰੁਪਏ ਭਾਈ ਜਿਹੜਾ ਸਾਡੇ ਤੋਂ ਸਰਿਆ ਉਹ ਪਾ ਦਾਂਗੇ, ਸਾਰਾ ਪਿੰਡ ਇਕੱਠਾ ਹੋ ਕੇ ਬਾਸ ਇਕੱਠੀ ਕਰ ਲੇ, ਤੁਹਾਡੀ ਤਾਂ ਐਡੀ ਪੈ ਜੂਗੀ ਕੋਠੀ ਸੱਤ ਮੰਜ਼ਲੀ।
ਨਾ ਨਾ ਭਾਈ, ਆ ਬੰਨੇ ਹੱਥ ਰੱਬ ਮੂਹਰੇ, ਹਰਾਮ ਦਾ ਤਾਂ ਮੈਂ 1 ਰੁਪਿਆ ਨਹੀਂ ਖਾ ਕੇ ਰਾਜੀ ਹੈਗੀ। ਕਿਉਂ ਲੋਕਾਂ ਦੇ ਸਿਰ ਤੇ ਕੋਠੀ ਪਾਈਏ? ਕੱਲ ਨੂੰ ਸਾਡੇ ਵੀ ਚੰਗੇ ਦਿਨ ਆਉਣਗੇ, ਤੂੰ ਦੇਖੀ ਤਾਂ ਬੰਗਲੋ ਪਊਗਾ ਬੰਗਲੋ ਉਰੇ।
ਨਹੀਂ, ਸਹੀ ਗੱਲ ਹੈ ਭੈਣੇ, ਆ ਤਾਂ ਤੇਰੀ ਬਾਹਲੀ ਓ ਸਿਆਣੀ ਐ। ਕਹਿੰਦੇ ਹੁੰਦੇ ਨੇ ਬੰਦੇ ਨੂੰ ਆਪਦੀ ਦਸਾਂ ਨੌਹਾਂ ਦੀ ਕਿਰਤ ਕਰਕੇ ਖਾਣੀ ਚਾਹੀਦੀ ਐ। ਜੇ ਕਿਸੇ ਦਾ ਹੱਕ ਮਾਰ ਕੇ ਖਾਵਾਂਗੇ ਭੈਣੇ, ਉਹੀ ਗੱਲ ਆ, ਇਹੋ ਜਿਹੇ ਪੈਸੇ ਤਾਂ ਸਾਰੇ ਪਾਣੀ 'ਚ ਹੀ ਜਾਂਦੇ ਨੇ।
ਦੁੱਗਣੇ ਨਿਕਲਦੇ ਨੇ।
ਲੈ ਹੋਰ ਭੈਣੇ।
ਆ ਗੁੜ ਫੜਾ, ਚਾਹ ਚ ਪਾਉਣਾ ਮੈਂ।
ਬੇ ਕੀ ਕਰੀ ਜਾਂਦਾ? ਰੱਖ ਦੇ ਉਰੇ ਇਹਨੂੰ, ਰੱਖ ਦੇ।
ਉਹ ਚਾਹ ਚ ਪਾਉਣਾ ਗੁੜ।
ਤੈਨੂੰ ਸੁਣਦਾ ਨਹੀਂ? ਤੈਨੂੰ ਮੈਂ ਕਹੀ ਜਾਂਦੀ ਹਾਂ, ਖੰਡ ਦੀ ਬਣਾ ਲੈ ਜਾ ਕੇ।
ਖੰਡ ਦੀ ਤਾਂ ਮੂਤ ਵਰਗੀ ਬਣ ਜਾਂਦੀ ਆ, ਉਂਗਲ ਤੇ ਵੀ ਨਹੀਂ ਚੜ੍ਹਦੀ। ਯਾਰ ਤਾਂ ਗੁੜ ਦੀ ਬਣਾਉਣਗੇ, ਜੇ ਤੁਸੀਂ ਨੇ ਪੀਣੀ ਆ, ਤੁਹਾਨੂੰ ਖੰਡ ਦੀ ਲਿਆ ਦੇਣਾ ਮੈਂ, ਠੀਕ ਆ?
ਚੰਗਾ।
ਹਾਂ ਹਾਂ।
ਨੀ ਆ ਕੀ? ਤੂੰ ਤਾਂ ਕਹਿੰਦੀ ਸੀ ਮੇਰੇ ਘਰ ਵਾਲਾ ਬਲਾਈ ਨਸ਼ਾ ਕਰਕੇ ਮੈਨੂੰ ਕੁੱਟਦਾ ਹੈ। ਇਹ ਤਾਂ ਤੇਰੇ ਵਾਸਤੇ ਆਪ ਹੀ ਚਾਹ ਬਣਾਉਣ ਤੁਰ ਪਿਆ।
ਨਹੀਂ ਬੌਲੀਏ, ਇਹ ਪਤਾ ਕੀ ਹੈ, ਇਹ ਹੁਣ ਥੋੜਾ ਨਸ਼ਾ ਕਰਿਆ ਹੋਇਆ ਇਹਨੇ। ਇਹ ਮੈਂ ਨਾ ਲਾ ਕੇ ਹਟੀ ਆਂ, ਦੇਖ ਮਿੱਟੀ। ਐ ਤਾਂ ਬਹੁਤ ਚੰਗਾ ਹੈਗਾ, ਤੈਨੂੰ ਕਿਹਾ ਤਾਂ ਹੈਗਾ ਤੀ ਮੈਨੂੰ ਪਿਆਰ ਕਿੰਨਾ ਕਰਦਾ ਹੈ। ਇਹ ਤਾਂ ਕਹਿੰਦਾ ਮੈਂ ਚਾਹ ਬਣਾ ਦਿੰਦਾ ਜੀ ਤੁਹਾਡੀ ਖਾਤਰ।
ਨਾ ਜਿਹੜੇ ਹਿਸਾਬ ਨਾਲ ਟੋਏ ਜਿਹੇ ਮਾਰ ਕੇ ਮਾਰੇ ਨਹੀਂ, ਮੈਨੂੰ ਤਾਂ ਲੱਗਦਾ ਹੈ ਇਹ ਕਿਸੇ ਜਨਾਨੀ ਦੇ ਹੱਥ ਦੀ ਸਫਾਈ ਤਾਂ ਲੱਗਦੀ ਨਹੀਂ ਭੈਣੇ।
ਓਹੋ।
ਹਾਂ।
ਬੌਲੀਏ, ਫੇਰੀ ਤਾਂ ਮੈਂ ਹੀ ਹੈਗੀ। ਆ ਗੁੱਟ ਜਿਹਾ ਮੇਰਾ ਪਤਾ ਨਹੀਂ ਕਹਿੰਦੇ ਕਿ ਕਾਨਾ ਪੈ ਰਿਹਾ ਇਹ ਚ, ਤਾਂ ਕਰਕੇ ਚੱਜ ਨਾਲ ਨਹੀਂ ਫੇਰੀ।
ਨਾਲੇ ਆ ਕੜਾਹੀ ਵਾਲੇ ਗੁੜ ਦਾ ਕੀ ਰਾਜ਼ ਹੈ ਕੁੜੇ?
ਇਹ ਤਾਂ ਊਈਂ ਮਾਰ ਗਿਆ ਭਕਾਈ ਉਹ ਬੌਲੀ।
ਅੱਛਾ, ਹੁਣ ਸਮਝ ਚ ਆਈ ਗੱਲ ਮੈਨੂੰ।
ਹੌਲੀ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ? ਗੱਟਾ ਤਾਂ ਤੇਰੇ ਘਰੇ ਕੋਈ ਡੇਗ ਗਿਆ, ਦਾਨ ਕਰ ਗਿਆ, ਤੂੰ ਲੋਕਾਂ ਦੇ ਹਲੇ ਵੀ ਮੰਗਦੀ ਫਿਰਦੀ ਐ।
ਨਹੀਂ, ਮੈਂ ਤਾਂ ਕਹਿੰਦੀ ਆ ਤੇ ਕੀੜੇ ਪੈ ਜਾਣ, ਜਿਹੜਾ ਮੈਨੂੰ ਕੰਜਰ ਐ ਕਹਿੰਦਾ ਤੂੰ ਮੰਗ ਕੇ ਲਿਆਉਣੀ ਐ। ਨਹੀਂ, ਮੇਰੀ ਗੱਲ ਸੁਣ, ਤੈਨੂੰ ਦੱਸਿਆ ਤਾਂ ਹੈਗਾ ਚੰਗਾ ਭਲਾ ਵੀ ਮੇਰੇ ਗੱਟਾ ਡੇਗ ਕੇ ਗਿਆ। ਇਹ ਤਾਂ ਮੈਂ ਇੰਨਾ ਕੁ ਗੁੜ ਕੱਢਿਆ ਸੀ, ਉਹ ਗਰੀਬਣੀ ਆਉਂਦੀ ਹੁੰਦੀ ਐ, ਮੈਂ ਕਿਹਾ ਉਹਨੂੰ ਦੇ ਦੂੰਗੀ। ਅੱਜ ਕੱਲ ਤਾਂ ਭਾਈ ਕਿਸੇ ਦਾ ਪੁੰਨ ਕਰਨ ਦਾ ਜ਼ਮਾਨਾ ਹੀ ਨਹੀਂ ਰਿਹਾ ਹੈਗਾ।
ਅੱਛਾ ਅੱਛਾ, ਨੀ ਭੈਣੇ, ਕਿੱਡਾ ਦਿਲ ਦਰਿਆ ਤੇਰਾ ਤਾਂ, ਬਾਹਲੀ ਖੁੱਲੇ ਸੁਭਾਅ ਦੀ ਐ ਤੂੰ ਤਾਂ। ਦੇਖ ਲੈ ਹਨਾ, ਅਮੀਰ ਬੰਦਾ ਤਾਂ ਹੁਣ ਤੱਕ ਆਪਾਂ ਸੁਣਿਆ ਵੀ ਦਾਨ ਦੂਨ ਕਰਦਾ ਹੁੰਦਾ ਹੈ, ਗਰੀਬ ਬੰਦਾ ਵੀ ਦਾਨ ਕਰਦਾ ਭੈਣੇ, ਮੈਂ ਦੁਨੀਆ ਤੇ ਪਹਿਲੀ ਵਾਰ ਦੇਖਿਆ। ਇਹ ਤਾਂ ਤੂੰ ਬਾਹਲਾ ਹੀ ਵਧੀਆ ਕਦਮ ਚੱਕਦੀ ਐ ਭੈਣੇ। ਉਹੀ ਗੱਲ, ਥੋੜੇ ਚ ਥੋੜਾ, ਬਹੁਤੇ ਚੋਂ ਬਹੁਤਾ ਤਾਂ ਬੰਦੇ ਨੂੰ ਦਾਨ ਕਰਨਾ ਚਾਹੀਦਾ ਹੈ।
ਨਹੀਂ, ਮੈਂ ਤਾਂ ਸਾਰਾ ਹੀ ਕਰ ਦਿੰਨੀ ਆ। ਹੁਣ ਜਿਹੜਾ ਮੈਂ ਮੰਗ ਮੁੰਗ ਕੇ ਲਿਆਉਣੀ ਆ ਭੈਣੇ ਤੁਹਾਡੇ ਵਰਗਿਆਂ ਦੇ ਘਰੋਂ, ਮੈਂ ਹੀ ਕਰਦੀ ਆ, ਜੇ ਕੋਈ ਗਰੀਬ ਆਉਂਦਾ ਉਹਨੂੰ ਚੁਕਾ ਦਿੰਨੀ ਆ। ਨਾਲੇ ਮੈਂ ਕਿਹੜਾ ਇੰਨੀ ਖਾਂਦੀ ਪੀਂਦੀ ਆ।
ਕੋਈ ਨਾ ਭੈਣੇ, ਦਾਨ ਦੂਨ ਕਰਨਾ ਹੋਵੇ ਨਾ, ਸਾਡੇ ਤੋਂ ਭਾਵੇਂ ਰੋਜ਼ ਦਾ ਇੱਕ ਬੱਠਲ ਲੈ ਆਇਆ ਕਰ। ਫਿਰ ਕੀ ਹੁੰਦਾ ਭੈਣੇ, ਊਂ ਕਿਹੜਾ ਦਵਾਈਆਂ ਬੂਟੀਆਂ ਤੇ ਲੱਗਦੇ ਨੀ। ਪੁੰਨ ਦਾ ਤਾਂ ਉਹੀ ਗੱਲ ਆ, ਪੁੰਨ ਹੀ ਹੈਗਾ, ਕੁਛ ਨਹੀਂ ਹੁੰਦਾ।
ਹੋਰ ਤੈਨੂੰ ਤਾਂ ਹੀ ਕਹਿੰਦੀ ਤੀ ਭੈਣੇ ਵੀ ਲੋਕ ਤਾਂ ਮੈਨੂੰ ਕਹਿੰਦੇ ਨੇ ਮੰਗਦੀ ਫਿਰਦੀ ਰਹਿੰਦੀ ਐ, ਪਰ ਵਿਚਲੀ ਗੱਲ ਦਾ ਤਾਂ ਕਿਸੇ ਨੂੰ ਨਹੀਂ ਪਤਾ ਵੀ ਮੈਂ ਅੱਗੇ ਵੀ ਦਾਨ ਕਰਦੀ ਆ।
ਨਹੀਂ, ਆ ਤੁਸੀਂ ਆਪਦੇ ਕਮਰੇ 'ਚ ਚਿਪਸ ਜਿਹੀ ਕਦੋਂ ਲਵਾ ਲਈ? ਇਹ ਤਾਂ ਬਾਹਲੀ ਓ ਲਿਸ਼ਕਾਂ ਮਾਰਦੀ ਆ ਕੁੜੇ।
ਇਹ ਤਾਂ ਪਤਾ ਕੀ ਹੋਇਆ ਸੀਗਾ?
ਹਾਂ।
ਮੈਂ ਪਿੰਡ ਗਈ ਤੀ ਜਦੋਂ ਭੈਣੇ, ਉੱਥੇ ਜਾ ਕੇ ਜਦੋਂ ਮੈਂ ਮੇਰੇ ਭਾਈ ਨੂੰ ਦੱਸਿਆ ਵੀ ਐਂ ਕਰਕੇ ਮਾੜੇ ਹਾਲ ਹੋ ਰਹੇ ਨੇ, ਉਹਨੇ ਪੈਸੇ ਦੇ ਤੇ ਮੈਨੂੰ, ਕਹਿੰਦਾ ਐਂ ਕਰਕੇ ਤੂੰ ਰਾਸ਼ਨ ਪਾਣੀ ਲਿਆਈਂ, 20-25 ਹਜ਼ਾਰ ਰੁਪਏ ਦੇਤਾ ਤੀ।
ਹਾਂ।
ਅੱਛਾ।
ਆ ਟੌਂਡੇ ਨੇ ਚੱਕ ਕੇ ਫਰਸੇ ਲਵਾਤਾ ਮੇਰੇ ਆਉਂਦੀ ਨੂੰ।
ਲੈ ਬੌਲੀ ਨੀ, ਲੋਕ ਤਾਂ ਨਸ਼ਾ ਪੱਤਾ ਖਾ ਕੇ ਗਲਤ ਕੰਮਾਂ 'ਚ ਪੈਂਦੇ ਹੁੰਦੇ ਨੇ, ਤੇਰੇ ਘਰ ਵਾਲੇ ਨੇ ਤਾਂ ਬਾਹਲਾ ਹੀ ਵਧੀਆ ਕੰਮ ਕੀਤਾ ਹੈ। ਆਹ ਦੇਖ ਕਿਵੇਂ ਲਿਸ਼ਕਾਂ ਮਾਰਦਾ, ਲੈ ਭਾਵੇਂ ਉਰੇ ਮੁੱਖ ਮੰਤਰੀ ਆ ਕੇ ਬਹਿ ਜੇ।
ਨਹੀਂ, ਐਂ ਤਾਂ ਮੈਂ ਉਹਨੂੰ ਰੋਕਦੀ ਨਹੀਂ ਹੈਗੀ ਵੀ ਚੱਲ ਨਸ਼ੇ ਕਰਦਾ ਹੈ, ਚੰਗੇ ਕੰਮ ਵੀ ਤਾਂ ਕਰਦਾ ਭੈਣੇ, ਬਲਾ ਹੀ ਚੰਗਾ ਹੈ ਤਾਂ ਉਹ।
ਹਾਂ, ਊਂ ਇੱਕ ਗੱਲ ਹੈ, ਨਸ਼ੇ ਕਰਨੋਂ ਤਾਂ ਮੈਂ ਤੇਰੇ ਘਰ ਨੂੰ ਹੁਣ ਹਟਾ ਦੂੰਗੀ।
ਹੌਲੀ ਬੋਲ।
ਲੈ ਮੇਰਾ ਭਾਸ਼ਣ ਪਤਾ ਕਿੰਨਾ ਤਕੜਾ, ਮੈਂ ਤਾਂ ਐਂ ਖੜਾ ਦਿੰਨੀ ਆ ਬੰਦੇ ਨੂੰ।
ਬੌਲੀ, ਇਹ ਭਾਸ਼ਣ ਤਾਂ ਤੇਰੇ ਤਕੜਾ ਹੈ। ਆ ਇੱਕ ਹੋਰ ਆਈ ਤੀ, ਅੱਗੇ ਲੋਕੀ ਨੂੰ ਉਹ ਆ ਕੇ ਉਰੇ ਬੋਲਦੀ ਤੀ, ਇੱਟ ਮਾਰੀ ਸਿੱਧੀ ਚੱਕ ਕੇ। ਖੂਨ ਦੀਆਂ ਉਹ ਕਹਿੰਦੇ ਹੁੰਦੇ ਨੇ ਧਰਾੜਾਂ ਚੱਲਦੀਆਂ ਨੇ।
ਸੱਚੀ ਕੁੜੇ?
ਹੋਰ।
ਚੱਲ ਭੈਣੇ, ਫਿਰ ਮੈਂ ਤਾਂ ਜਾਨੀ ਆਂਗੀ। ਤੈਨੂੰ ਪਤਾ ਹੀ ਹੈ ਭੈਣੇ, ਸਾਡੇ ਤਾਂ ਸਾਰਾ ਟੱਬਰ ਭੁੱਖਾ ਮਰ ਜੂ ਜੇ ਮੇਰਾ ਸਿਰ ਪਾਟ ਗਿਆ। ਸਾਡੇ ਤਾਂ ਮੇਰੀ ਸੱਸ ਨੇ ਊਈਂ ਨੀ ਚੁੰਡੀ ਵਢਾਉਂਦੀ, ਰੋਟੀ ਨਹੀਂ ਪਕਾਉਣੀ, ਨਾ ਲਾਉਣੇ ਪੋਚੇ। ਮੇਰੀ ਜਠਾਣੀ ਤਾਂ ਮਹੀਨਾ ਮਹੀਨਾ ਮੇਰੇ ਪੇਕਿਆਂ ਤੋਂ ਨਹੀਂ ਆਉਂਦੀ ਆਪਦਿਆਂ ਤੋਂ।
ਨਹੀਂ, ਐ ਕਰ, ਚਾਹ ਤਾਂ ਪੀ ਜੀਂ, ਉਹ ਧਰੀ ਜਾਂਦਾ ਹੈ ਤੇਰੇ ਖਾਤਰ।
ਨਾ ਪੀਵਾਂ ਮੈਂ ਚਾਹ ਭੈਣੇ ਕਿਸੇ ਦੇ ਮੰਗੇ ਹੋਏ ਗੁੜ ਦੀ। ਅਸੀਂ ਤਾਂ ਹੱਕ ਦੀ ਕਮਾਈ ਖਾਂਦੇ ਆ। ਹਾਂ, ਲੋਕਾਂ ਨੂੰ ਗੁੜ ਦੇ ਜ਼ਰੂਰ ਦੇਵਾਂਗੇ, ਪਰ ਕਿਸੇ ਦੇ ਮੰਗੇ ਹੋਏ ਗੁੜ ਦੀ ਚਾਹ ਨਹੀਂ ਪੀਂਦੇ। ਤੁਸੀਂ ਦੋਹੇ ਜਣੇ ਪੀ ਲਓ।
ਨਹੀਂ, ਗੱਲ ਤਾਂ ਸੁਣ ਜਾ ਪੂਰੀ। ਐ ਕਰੀਂ, ਮੁੜ ਕੇ ਨਾ ਆਈਂ ਸਾਡੇ ਘਰੇ, ਬਾਹਰੋਂ ਹੀ ਫੜਾ ਦਿਆ ਕਰੀਂ ਜਿਹੜੀ ਚੀਜ਼ ਫੜਾਉਣੀ ਹੁੰਦੀ ਹੈ। ਫਿਰ ਕਹੇਂਗੀ ਕੱਲ੍ਹ ਨੂੰ ਸਿਰ ਪਾੜਤਾ ਮੇਰਾ। ਆਈ ਹੈ ਵੱਡੀ।
ਬਾਗੀ ਉਹ ਲੁਤਰੋ ਜੀ?
ਆਹੋ ਬਾਗੀ, ਉਰੇ ਬੈਠ। ਬੌਲਾ ਜਿਹਾ ਚੰਦਰਾ। ਨਾ ਤੈਨੂੰ ਕੀ ਲੋੜ ਸੀਗੀ ਭੌਂਕਣ ਦੀ? ਕਹਿੰਦਾ ਆਹ ਗੁੜ ਪਾ ਲਾ। ਵੀ ਇਹਨਾਂ ਦੇ ਘਰੋਂ ਤਾਂ ਮੈਂ ਮੰਗ ਮੰਗ ਕੇ ਇਕੱਠਾ ਕਰਿਆ ਉਹ, ਜੇ ਅਗਲੀ ਨੂੰ ਪਤਾ ਲੱਗ ਜਾਂਦਾ, ਕੱਲ੍ਹ ਨੂੰ ਇੱਕ ਡਲੀ ਨਹੀਂ ਦੇਣੀ ਤੀ ਖੰਡ ਦੀ ਉਹਨੇ।
ਐਂ ਕਿਵੇਂ ਨਹੀਂ ਦਿੰਦੀ ਤੀ ਡਲੀ?
ਹਾਂ।
ਇੱਥੇ ਆਹ ਘਰ ਚ ਮੰਗਣ ਆਇਆ ਕਰੂ ਉਹ ਗੁੜ, ਇੰਨੇ ਜੋਗਾ ਕਰ ਦੂੰ ਤੈਨੂੰ।
ਬੇ ਤੂੰ ਆਪਦੇ ਨਾ ਪਊਏ ਦੇ ਪੈਸੇ ਇਕੱਠੇ ਕਰ ਲਿਆ ਕਰ, ਆਇਆ ਵੱਡਾ ਕਰ ਦੂ ਇੰਨੇ ਜੋਗਾ। ਚਾਹ ਤਾਂ ਤੇਥੋਂ ਬਣਦੀ ਨਹੀਂ, 2 ਘੰਟੇ ਹੋ ਗਏ।
ਚਾਹ ਤਾਂ ਮੈਂ ਜਾਣ ਕੇ ਟਾਈਮ ਲਾਤਾ ਵੀ ਲੰਘ ਜੂਗੀ ਗੱਲਾਂ ਜਿਹੀਆਂ ਮਾਰ ਕੇ।
ਐਂ ਤਾਂ ਤੂੰ ਸਿਆਣਾ ਹੈ। ਤੇ ਨਾਲੇ ਦੇਖੀਂ, ਇਹ ਗੱਲ ਤਾਂ ਤੇਰੀ ਸਹੀ ਹੈ। ਅਹੀ ਜੀ ਨਾ ਨੌਬਤ ਲਿਆ ਦੂੰ ਇੱਕ ਦਿਨ ਇਹਨਾਂ ਤੇ। ਇਹ ਉਰੋਂ ਆ ਕੇ ਮੰਗਿਆ ਕਰੂਗੀ ਦੇਖੀਂ ਚੀਜ਼ਾਂ। ਹੁਣ ਜਿਹੜੇ ਮੈਨੂੰ ਮਿਹਣੇ ਮਾਰਦੀ ਹੈ ਨਾ ਇਹ, ਇਹਨੂੰ ਤਾਂ ਮੈਂ ਦੱਸੂ ਕੋਈ ਨਾ, ਸਾਰਾ ਘਰ ਢੋਹ ਲੂੰ ਦੇਖੀਂ ਇਹਦਾ।
ਸਾਰਾ ਕੀ ਕਰ, ਇਹਦੀ ਅੱਖਾਂ ਤੇ ਛਾਈਆਂ ਪੈ ਜਾਣਗੀਆਂ।
ਹਾਂ।
ਇੱਥੇ ਆ ਕੇ ਰੋਇਆ ਕਰੂ ਬਹਿ ਕੇ ਉਰੇ।
ਹਾਂ, ਤੇ ਤੂੰ ਐਂ ਕਰੀਂ ਹੁਣ, ਚਾਹ ਚੂ ਪੀ ਕੇ ਨਾਲੇ ਆਹ ਵੇਚ ਆ।
ਇਹ ਮਾੜਾ ਜਿਹਾ ਆਥਣ ਹੋ ਜਾਣ ਦੇ ਜੀ।
ਹਾਂ, ਫਿਰ ਮੈਥੋਂ ਪੈਸੇ ਨਾ ਭਾਲੀਂ ਉਹਦੀ, ਕਹਿ ਦੇ ਨਾ ਮੈਨੂੰ ਦੇ ਦੇ 150 ਰੁਪਿਆ।
ਨਾ ਤੂੰ ਸਾਰੇ ਤੂੰ ਹੀ ਰੱਖ ਲਈਂ, ਮੈਨੂੰ ਤਾਂ ਬਸ 50 ਦੇ ਦੀਂ, ਮੈਂ ਤਾਂ ਪਊਏ ਜੋਗਾ ਹੱਲ ਕਰ ਲੂੰਗਾ।
ਗੱਲ ਸੁਣ ਲੈ, ਪਿਛਲੀ ਵਾਰੀ ਤੂੰ 20 ਰੁਪਏ ਵਿੱਚੋਂ ਇੱਧਰ ਉੱਧਰ ਕਰਤੇ ਤੀ। ਜੇ ਐਤਕੀਂ 1 ਵੀ ਰੁਪਿਆ ਇੱਧਰ ਉੱਧਰ ਹੋ ਗਿਆ ਨਾ, ਮੈਂ ਮੁੜ ਕੇ ਤੈਨੂੰ ਖੰਡ ਨਹੀਂ ਚੁਕਾਉਣੀ, ਕਿਸੇ ਹੋਰ ਨੂੰ ਇਹ ਕਹਿ ਦਿਆ ਕਰੂੰਗੀ ਵੇਚ ਆਇਆ ਕਰੂ।
ਓਏ ਉਹ ਤਾਂ ਹੁਣ ਆਪਣੇ ਘਰ 'ਚ ਹੀ ਹੋ ਜਾਂਦੀ ਹੈ ਇੱਧਰ ਉੱਧਰ, ਹੁਣ ਮੈਂ ਕਿਹੜਾ ਬਾਹਰ ਕਰਦਾ? ਆਪਣਾ ਕੀ ਵੰਡਿਆ ਦੱਸ?
ਵੰਡਿਆ ਐ ਵਾਧੂ ਕੁਛ, ਪੈਸੇ ਮੈਂ ਹੀ ਜੋੜਦੀ ਆ, ਘਰ ਤਾਂ ਮੈਂ ਹੀ ਜੋੜਿਆ ਸਾਰਾ। ਜੇ ਤੈਨੂੰ ਫੜਾਉਂਦੀ, ਤੂੰ ਤਾਂ ਸਾਰਿਆਂ ਦੀ ਦਾਰੂ ਪੀ ਜਾਂਦਾ।
ਆਹ ਫਰਸ਼ ਨਹੀਂ ਲਵਾਇਆ ਮੈਂ?
ਤੂੰ ਲਵਾਇਆ ਹੈਗਾ, ਪੈਸੇ ਤਾਂ ਮੈਂ ਹੀ ਇਕੱਠੇ ਕਰੇ ਤੀ।
ਪੈਸੇ ਘਰੇ ਜੀ।
ਐਂ ਕਰ, ਚਾਹ ਪਾ ਕੇ ਲਿਆ ਛੇਤੀ, ਘੰਟਾ ਹੋ ਗਿਆ ਉਰੀ ਮਰੀ ਜਾਂਦਾ ਜਵਾ।
ਉਹਦੇ ਸਾਹਮਣੇ ਤਾਂ ਤੂੰ ਬਥੇਰਾ ਜੀ ਜੀ ਕਹਿੰਦੀ ਤੀ।
ਬਈ ਕਰਨਾ ਪੈਂਦਾ, ਕਰਨਾ ਪੈਂਦਾ ਜੀ ਜੀ। ਜੇ ਜੀ ਜੀ ਕਰਦੀ ਆ ਤਾਂ ਹੀ ਮੈਨੂੰ ਦਿੰਦੇ ਨੇ ਉਹ।
ਤਾਂ ਹੀ ਦਿੰਦੇ ਨੇ। ਚਾਹ ਤੇਥੋਂ ਪੀਤੀ ਨਹੀਂ ਜਾਂਦੀ, ਚੱਕ ਕੇ ਚਾਹ ਲਿਆ ਦੇ ਇਹਨੂੰ।
ਖੰਡ ਵਾਲੀ ਲਿਆ ਦੀਂ ਨਾਲੇ, ਕਿਤੇ ਗੁੜ ਵਾਲੀ ਲਿਆ ਕੇ ਮਾਰੇ ਮੱਥੇ।
ਖੰਡ ਵਾਲੀ ਲਿਆਊਂ, ਗੁੜ ਵਾਲੀ ਤਾਂ ਮੈਂ ਪੀਊਂ। ਲਿਆਉਣਾ। ਹਾਂ, ਮੱਝ ਵੇਚ ਕੇ ਆਉਣੇ ਆ, ਕਰਦੇ ਆ ਹੱਲ ਪਊ। ਉਰੇ ਆ ਓਏ, ਸਾਡੇ ਵਾਲਿਆ, ਉਰੇ ਆ।
ਕਿਉਂ?
ਕਿਉਂ ਓਏ?
ਓਏ, ਤੂੰ ਜਾ ਇੱਥੋਂ ਓਏ।
ਕੌਣ ਆ?
ਲੰਘ ਤੂੰ ਉਰੋਂ।
ਗੱਟਾ ਤੁਹਾਡੇ ਦੋਹਾਂ ਤੋਂ ਨਹੀਂ ਚੱਕਿਆ ਜਾਣਾ, ਗੱਟਾ ਦੇਖ ਮੈਂ ਹੀ ਚੱਕ ਕੇ ਲੈ ਕੇ ਜਾਊਂਗਾ।
ਉਹ ਤੂੰ ਤਾਂ ਆਪ ਹੀ ਗੱਟੇ ਜਿੱਡਾ, ਜਾ ਤੂੰ ਉੱਧਰ ਜਾ, ਇਹ ਚੱਕ ਲੈ।
ਓਏ ਚਕਾਊ, ਚਕਾਊ ਮੇਰਾ ਭਾਈ।
ਕਮਾਲ ਕਰਦਾ ਯਾਰ, ਤੂੰ ਮੈਨੂੰ ਬੁਲਾ ਕੇ ਲਿਆਂਦਾ, ਠੀਕ ਹੈ?
ਹਾਂ, ਚੱਕ।
ਐ ਊਂ ਨਾ ਬੋਲ ਭਾਈ, ਅਸੀਂ, ਠੀਕ ਹੈ?
ਉਹ ਉਰੇ। ਉਹ ਕੁਛ ਨੀ, ਚੱਕ, ਚੱਕ, ਚੱਕ।
ਕੀ ਕਹਿ ਰਹੀ ਓਏ?
ਫੇਰ ਦੱਸੂ ਮੈਂ ਤੈਨੂੰ, ਚੱਕ।
ਗੁੜ ਐ ਇਹ ਚ ਓਏ?
ਹਾਂ।
ਨਾ, ਨਾ, ਨਾ।
ਹੈਂ?
ਚੱਕ, ਚੱਕ, ਚੱਕ।
ਗੁੜ ਨਹੀਂ ਹੈਗਾ ਤਾਂ। ਇਹ ਉਹ ਕੀ ਕਰੀ ਨਾ ਤੂੰ ਓਏ?
ਓਹੋ।
ਉਹ ਤੂੰ ਤਾਂ ਆਪ ਹੀ ਗੱਟੇ ਥੱਲੇ ਆ ਗਿਆ ਓਏ। ਉੱਠ, ਉੱਠ।
ਮੈਨੂੰ ਚੱਕਣਾ ਪਊ।
ਤੂੰ ਲੰਘ ਜਾ ਉਰੋਂ। ਤੂੰ ਜਾ ਘਰੇ, ਤੇਰੇ ਵੱਸ ਦਾ ਰੋਗ ਨਹੀਂ ਪੋਗੇ। ਜਾ।
ਚੱਕ।
ਸੱਟ ਲੱਗੀ।
ਇਹ ਆ ਚੱਕ ਓਏ, ਚੱਲ ਆ ਜਾ।
ਆ ਜਾ ਹੁਣ।
ਕਿਹੜੀ ਦੁਕਾਨ ਤੇ ਵੇਚ ਕੇ ਆਵਾਂ, ਗਿਰਧਾਰੀ ਕੇ?
50 ਰੁਪਏ ਲਵਾਂਗੇ।
ਨਾ, ਉਹ ਨੰਦੂ ਲਾਲ ਕੇ ਵੇਚ ਕੇ ਆਵਾਂਗੇ।
ਕਿੰਨੇ ਕਿਲੋ ਹੋਏ?
ਹਿੱਸਾ ਲੈਣਾ ਸੀ ਨੇ।
ਬਹਿ ਜਾ।
ਮੇਰੇ ਸਾਲ ਨੂੰ ਬਣਾ ਕੇ ਖਾ ਜਾਂਗੇ, ਬਹਿ ਜਾ।
ਪਤਾ ਕਾਹਤੋਂ ਭੌਂਕਦੇ ਨੇ ਇਹ? ਹਾਂ। ਤੁਹਾਨੂੰ ਦੋਹਾਂ ਨੂੰ ਦੇਖ ਕੇ ਲੱਗਦਾ ਵੀ ਦੂਜੀ ਨੇ ਇਹ ਤਾਂ।
ਉਹ ਨਾ, ਨਾ, ਇਹ ਕਤੀੜ ਤਾਂ ਹੀ ਭੌਂਕਦੀ ਰਹਿੰਦੀ ਆ। ਇੰਨਾ ਭਾ ਦੇ ਤਾਂ।
ਅਸੀਂ ਤਾਂ ਹਾਥੀ ਵਾਲੀ ਚਾਲ ਚੱਲਦੇ ਆਂ ਬਾਈ।
ਓਏ।
ਹਾਂ।
ਤੂੰ ਖਾਸੀ ਟੇਢਾ ਜਿਹਾ ਚੱਲਦਾ ਹੈ।
ਉਹ ਮੇਰੀ ਢੂਹੀ ਚ ਮਾੜਾ ਜਿਹਾ ਕੁੱਬ ਜਿਹਾ ਪੈ ਗਿਆ ਹੁਣ। ਸਰੀਰ
ਚਲੋ, ਚਲੋ, ਛੇਤੀ, ਵਜ਼ਨ ਬਹੁਤ ਹੈ।
ਭਰਜਾਈ ਬਹੁਤ ਤੇਜ਼ ਹੈ, ਮੈਂ ਕਹਿੰਦਾ ਡਾਂਟ ਕੇ ਫੇਰ ਦੇਊ ਤੇਰੇ।
ਨਾ, ਨਾ ਭਾਈ।
ਓਏ ਸੱਚ ਓਏ। ਪੱਕੀ ਬਹੁਤ ਆ ਨਾ ਉਹ। ਕਦੇ ਬਾਟੀ ਚੱਕ ਕੇ ਕਦੇ ਕਿਸੇ ਦੇ ਵਗ ਜਾਂਦੀ ਹੈ ਬਈ, ਕਦੇ ਕਿਸੇ ਦੇ ਵਗ ਜਾਂਦੀ ਹੈ। ਤੇਰੇ ਤਾਂ ਹੀ ਡੰਗ ਸਰੀ ਜਾਂਦਾ ਹੈ।
ਇਹ ਡੰਗ ਨਹੀਂ, ਤੈਨੂੰ ਕੀ ਪਤਾ, ਉਹ ਸਬਜ਼ੀ ਦੇ ਕੇ ਆਉਂਦੀ ਆ, ਕਦੇ ਕਿਸੇ ਨੂੰ ਕੀ ਦੇ ਆਈ, ਕਦੇ ਕਿਸੇ ਨੂੰ ਕੀ ਦੇ ਆਈ।
ਦਾਨ ਪੁੰਨ ਬਾਹਲਾ ਕਰਦੀ ਆ ਭਰਜਾਈ, ਦਾਨ ਪੁੰਨ ਬਾਹਲਾ ਕਰਦੀ।
ਹਾਂ। ਕਰਦੀ ਆ। ਇਹ ਤਾਂ ਮੈਥੋਂ ਕੁੱਟ ਖਾਂਦੀ ਆ ਉਹ।
ਉਹ ਤੁਹਾਡੇ ਘਰੇ ਕੋਈ ਸਮਾਨ ਜਿਹਾ ਫੜਾ ਦਿੰਦਾ ਕਦੇ ਕੋਈ ਹੈ ਨਾ, ਤੁਹਾਡਾ ਡੰਗ ਸਰਦਾ ਵਧੀਆ ਐਵੇਂ ਨਾ।
ਉਹ ਨਾ, ਨਾ ਭਾਈ, ਅਸੀਂ ਮੁੱਲ ਲੈ ਕੇ ਆਉਣੇ ਆ।
ਮੁੱਲ, ਬੁੱਥੀ ਦੀ ਹੈਗੀ ਆ ਮੁੱਲ ਵਾਲੀ?
ਉਹ ਆ ਦੇਖ ਲੈ ਹੁਣ, ਆ ਦੇਖ।
400 ਦਾ ਸਮਾਨ ਤਾਂ ਮੈਂ ਵੇਚਣਾ ਚਾਹ ਰਿਹਾ।
ਇਹ ਵੀ ਕੋਈ ਦੇਖ ਕੇ ਗਿਆ ਹੋਣਾ।
ਕਾਹਨੂੰ ਦੇਖ ਕੇ?
ਮੰਨ ਜਾ, ਦੇਖ, ਮੰਨ ਜਾ, ਮੰਨ ਜਾ ਤੂੰ। ਹਾਂ, ਦੇਖ ਕੇ ਗਿਆ ਨਾ ਕੋਈ, ਸੱਚ ਦੱਸ ਦੇ।
ਵਜ਼ਨ ਬਹੁਤ ਆ ਬਾਈ, ਮੈਂ ਰੱਖਦਾ ਫਿਰ ਥੱਲੇ?
ਮੈਨੂੰ ਫੜਾ ਲਿਆ।
ਨਾ, ਉਹ ਨਾ, ਨਾ ਬਾਈ, ਤੂੰ ਥੱਲੇ।
ਲੈ, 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 ਖੜ ਜਾ।
ਓਏ, ਇਹਦਾ
ਓਏ, ਵਜ਼ਨ ਬਹੁਤ ਆ ਓਏ।
ਓਏ, ਡੇਗ ਨਾ ਦੀਂ ਬਾਈ, ਸਮਾਨ ਕੀਮਤੀ ਹੈ।
ਉਹ ਸਾਡੂ, ਤੂੰ ਇੱਥੇ ਹੀ ਗਾਰਾ ਬਣਾਏਗਾ ਇਹਦਾ। ਚੱਕ।
ਕੀਮਤੀ ਸਮਾਨ ਹੈ।
ਤੂੰ ਫੜ।
ਮੈਨੂੰ ਹੀ ਫੜਾ ਦੇ ਬਾਈ।
ਬਹੁਤ ਵਜ਼ਨ ਆ ਓਏ।
ਆ ਜਾਓ।
ਭਾਈ।
ਉਹ ਕਿੱਥੇ ਜੇ ਜਾਣਾ ਆਪਾਂ ਨੇ?
ਆਪਾਂ ਚੱਲਦੇ ਆ, ਉਹ ਰਹਿ ਗਈ ਦੁਕਾਨ ਬਸ।
ਨੰਦੂ ਕੇ ਚੱਲਾਂਗੇ।
ਗੁਰਦਾਰੀ ਕੇ ਚੱਲਾਂਗੇ ਬਾਈ।
ਅਸੀਂ ਤਾਂ ਨੰਦੂ ਕੇ ਜਾਵਾਂਗੇ।
ਰੇਟ ਵਧੀਆ ਲਾ ਦੂ ਆਪਾਂ ਨੂੰ।
ਬਾਈ, ਮੇਰਾ ਰੇਟ ਉਹਦੇ
ਪਊਏ ਪੂਏ ਦਾ ਹੱਲ ਬਣ ਜੂ ਆਪਣਾ।
ਮੈਂ ਤਾਂ ਮੇਰੀ ਗੱਲ
ਕਿੰਨੇ ਦਾ ਫਾਇਦਾ ਕਰਾਏਂਗਾ ਤੂੰ?
ਹੈਂ?
ਫਾਇਦਾ ਕਿੰਨੇ ਦਾ ਕਰਾਏਂਗਾ?
ਮੇਰੀ ਬਣਦੀ ਆ, ਵਧੀਆ ਬਣਦੀ ਆ ਮੇਰੇ ਨਾਲ।
ਦੇਖ ਲੈ, ਪਊਆ ਘਰੋਂ ਬਣੂ, ਪਊਆ ਇੱਥੋਂ ਬਣਾਉਣੇ ਆਪਾਂ।
ਮੇਰੀ ਗੱਲ ਸੁਣ।
ਹਾਂ।
ਇਹ ਤੋਂ 100 ਰੁਪਏ ਕਿਲੋ ਦੇ ਹਿਸਾਬ ਨਾਲ, ਮੈਂ ਆਪੇ ਪੱਟ ਲੂੰ, 100 ਰੁਪਏ ਚੋਂ ਆਪੇ ਕਰ ਲੂੰ, ਉਰਾਂ ਪਰਾਂ ਉਰਾਂ ਪਰਾਂ ਆਪੇ ਕਰ ਲੂੰ।
50 ਭਰਜਾਈ ਤੋਂ ਕਰੀਂ ਫਿਰ।
ਨਾ, 50 ਤੂੰ, 50 ਤੂੰ।
ਸਾਡੇ ਲਈ ਭਾਲਦਾ ਟਾਈਮ ਹਿਸਾਬ ਤੇਰੇ ਲਵੇ ਆਏਂਗੇ।
ਤੇਰੇ ਨਾਲ ਆਏ।
ਉਹ ਪਰ ਯਾਰ, ਮੁਰਗਾ ਵੀ ਖਾਵਾਂਗੇ ਨਾ ਪੈਗ ਨਾਲ ਅੱਜ ਤਾਂ।
ਨੂਨ
ਫਿਰ ਭਰਜਾਈ ਤੋਂ ਕਰਦੇ 50 ਰੁਪਏ, 150 ਦਾ ਵਧੀਆ ਲੈ ਕੇ, ਇਹਦੇ ਨਾਲ ਅੰਡੇ ਨਾਲ ਲਾਵਾਂਗੇ, ਆ ਜਾ।
ਚਲੋ, ਚੱਲੀਏ।
ਇਹ ਤਾਂ ਕਮਾਲ ਹੀ ਹੋ ਗਈ, ਮਾਮੇ ਦਾ ਝੋਲਾ ਵੀ ਆ ਪਿਆ ਹੈ। ਮੈਂ ਤਾਂ ਸਾਰੇ ਕਿਤੇ ਲੱਭਿਆ ਹੀ ਮਾਮੇ ਨੂੰ। ਹੁਣ ਤਾਂ ਵਿਚਾਰੇ ਨੂੰ ਦਿਖਦਾ ਵੀ ਹੈ ਨਹੀਂ, ਕਿਤੇ ਸੱਟ ਵੀ ਨਾ ਖਾ ਲੇ। ਜਿਹਦਾ ਭਾਈ ਆਇਆ ਹੋਇਆ ਹੈ, ਉਹਨੂੰ ਚੋਰੀ ਨੂੰ ਸ਼ਰਮ ਵੀ ਹੈ ਨਹੀਂ। ਤੂੰ ਵੀ ਨਿਕਲ ਆ ਬਾਹਰ ਹੁਣ, ਸਾਰਾ ਦੁਪਹਿਰਾ ਲੰਘਾ ਤਾ ਸੁੱਤਾ ਰਹੇਗਾ।
ਕੀ ਹੋ ਗਿਆ? ਹੁਣ ਤਾਂ ਪਿਆ ਸੀ ਬਿੰਦ ਹੋਇਆ।
ਮਾਮਾ ਘਰੇ ਨਹੀਂ ਹੈਗਾ, ਝੋਲਾ ਆ ਪਿਆ ਹੈ। ਸਾਰੇ ਤਾਂ ਵਿਹੜੇ 'ਚ ਪਤਾ ਕਰਿਆ ਈ ਮੈਂ, ਮੈਨੂੰ ਤਾਂ ਕਿਤੇ ਨਹੀਂ ਦਿਖਿਆ ਉਹ।
ਤੇ ਮਾਮਾ ਐ ਕਿਵੇਂ ਜਾ ਸਕਦਾ ਕਿਤੇ? ਅੱਖਾਂ ਤੋਂ ਪਹਿਲਾਂ ਨਹੀਂ ਦੀਂਹਦਾ ਹੈਗਾ।
ਮੈਨੂੰ ਕੀ ਪਤਾ ਹੈ, ਤੁਹਾਡੀ ਮਾਂ ਨੂੰ ਬੁਲਾਓ, ਕਿੱਥੇ ਹੈ?
ਕਿਤੇ ਮਾਂ ਨਾਲ ਉਰਾਂ ਪਰਾਂ ਗਿਆ ਹੋਵੇ।
ਹਾਏ ਮਾਮਾ ਜੀ, ਮਾਮਾ ਜੀ, ਅਸੀਂ ਤਾਂ ਡਰ ਹੀ ਗਏ।
ਭਾਈ, ਚੰਗੀ ਨਹੀਂ ਕਰੀ ਤੁਸੀਂ ਨੇ ਮੇਰੇ ਨਾਲ।
ਮਾਮਾ ਜੀ, ਤੁਸੀਂ ਕਿੱਥੇ ਵਗ ਗਏ ਸੀ? ਮੈਂ ਤਾਂ ਤੁਹਾਨੂੰ ਸਾਰੇ ਆਂਢ ਗੁਆਂਢ 'ਚ ਦੇਖ ਆਈ। ਸਾਡੇ ਤਾਂ ਦੌਰਾ ਪੈਣ ਵਾਲਾ ਹੋ ਗਿਆ ਮਾਮਾ ਜੀ। ਦੇਖ ਲਓ, ਤੁਹਾਡੀ ਭੈਣ ਨੂੰ ਤਾਂ ਕੋਈ ਪਰਵਾਹ ਵੀ ਹੈ ਨਹੀਂ। ਮੈਨੂੰ ਤਾਂ ਲੱਗਦਾ ਉਹ ਆਪ ਵੀ ਘਰੇ ਹੈ ਨਹੀਂ। ਤੁਸੀਂ ਦੋਏ ਭੈਣ ਭਾਈ ਕਿਤੇ ਕਿਸੇ ਰਿਸ਼ਤੇਦਾਰੀ 'ਚ ਤਾਂ ਨਹੀਂ ਵਗ ਗਏ ਸੀ?
ਪਹਿਲਾਂ ਤਾਂ ਭਾਈ ਮੈਂ ਉਹਨੂੰ ਲੈ ਵੀ ਜਾਂਦਾ ਸੀ, ਪਰ ਹੁਣ ਨਹੀਂ ਲੈ ਕੇ ਜਾਂਦਾ ਉਹਨੂੰ ਕਿਤੇ ਮੈਂ ਤਾਂ। ਭਾਈ ਦੁੱਗਣੇ ਹੋ ਹੋ ਨਿਕਲਣਗੇ ਜਿਹੜੇ ਮੇਰੇ ਤੁਸੀਂ ਨੇ ਰੱਖੇ ਨੇ।
ਮਾਮਾ ਜੀ, ਗੱਲ ਕੀ ਹੋ ਗਈ? ਪਹਿਲਾਂ
ਮਾਮਾ ਜੀ, ਕਿਹੜਾ ਰੁਪਈਆ ਰੱਖਿਆ ਤੁਹਾਡਾ? 21,550 ਰੁਪਈਏ ਪੂਰੇ ਕਰਕੇ ਤੁਹਾਡੀ ਥੇਲੀ ਤੇ ਧਰੇ ਨੇ ਨਾ, ਸੱਚ ਗੀਜੇ 'ਚ ਪਾਏ ਨੇ।
ਕੁੱਲ 2000 ਹੈ ਗੀਜੇ 'ਚ ਭਾਈ, ਆ ਗਿਣ ਲੋ।
ਫਿਰ ਮਾਮਾ ਜੀ, ਇਹ ਦੱਸੋ।
ਆ ਦੇਖ ਭਾਈ।
ਪੈਸੇ ਤਾਂ ਗੱਲ ਪੱਕੀ ਆ।
ਹਾਏ, ਕਿਤੇ ਮਾਂ ਨੇ ਤਾਂ ਨਹੀਂ ਲੈ ਲਏ ਦੁਬਾਰੇ ਵਾਪਸ?
ਕਿੱਥੇ ਗਈ ਹੈ ਭਾਈ ਪੰਮੀ? ਦਿੱਤੀ ਐ ਇੰਨੇ ਨੇ ਭਾਈ, ਮੈਥੋਂ ਕਿਹੜੇ ਲੈ ਲਏ?
ਹੁੰਦੀ ਹੈ ਤੁਰੀ।
ਮਾਂ ਤਾਂ ਮਾਮਾ ਜੀ ਹੁੰਦੀ, ਚਲੋ ਕੋਈ ਗੱਲ ਨਹੀਂ। ਤੁਸੀਂ ਐ ਦੱਸੋ, ਤੁਸੀਂ ਗਏ ਕਿੱਥੇ ਸੀਗੇ?
ਮੈਂ ਤਾਂ ਭਾਈ ਪਿਸ਼ਾਬ ਕਰਨ ਗਿਆ ਸੀ ਬਾਹਰੇ, ਹੋਰ ਮੈਂ ਕਿੱਥੇ ਜਾਣਾ ਸੀ? ਮੈਂ ਤਾਂ ਉਹ ਕੁੜੀ ਲੰਘੀ ਜਾਂਦੀ ਸੀ, ਮਹਾਂ ਲੈ ਭਾੜੇ ਵਾਲੇ ਪੈਸੇ ਅੱਡ ਕਰਾ ਕੇ ਪਾ ਲਾਂ, ਕਿਤੇ ਕੋਈ ਵੱਡਾ ਨੋਟ ਨਾ ਦਿੱਤਾ ਜਾਵੇ, ਨਿਗਾਹ ਦਾ ਕੰਮ ਆ, ਮੇਰੀ ਨਿਗਾਹ ਨਹੀਂ ਕੰਮ ਕਰਦੀ। ਕੁੜੀ, ਮੈਂ ਨਾਂ ਥੇ ਤਾਂ ਭਾਈ ਉਹਦਾ ਜਾਣਦਾ ਨਹੀਂ।
ਫਿਰ ਮਾਮਾ ਜੀ
ਇੱਕ ਮਿੰਟ, ਇੱਕ ਮਿੰਟ, ਮਤਲਬ ਉਹਨੂੰ ਸਾਰੇ ਪੈਸੇ ਫੜਾਤੇ ਤੁਸੀਂ ਨੇ?
ਉਹ ਤਾਂ ਭਾਈ ਹੁਣ ਗਿਣਨ ਲੱਗ ਗਈ ਮੈਂ।
ਤੇ ਬਾਈ ਤੂੰ ਨਾ, ਤੂੰ ਕਿੱਥੇ ਗਈ ਸੀ ਮਾਂ?
ਪੰਮੀ, ਤੂੰ ਤਾਂ ਬੋਲੇ ਨਾ ਭਾਈ, ਨਾਲ ਦੇ ਜੰਮੇ ਵਾਲੀ ਤਾਂ ਤੈਂ ਕੋਈ ਗੱਲੇ ਨਹੀਂ ਰੱਖੀ। ਪੰਮੀ, ਤੇਰੇ ਕੀੜੇ ਪੈਣਗੇ।
ਮਾਮਾ ਜੀ, ਪੰਮੀ ਤਾਂ ਉਹ ਖੜੀ ਹੈ, ਤੁਹਾਡੀ ਭੈਣ, ਉਹ ਦੇਖੋ।
ਮੰਮੀ ਉਧਰ ਖੜੀ।
ਉਧਰ ਹੈ ਜੀ।
ਪੰਮੀ।
ਮੈਂ ਤੇਰਾ ਦੱਸ ਕੀ ਮਾੜਾ ਕਰਤਾ? ਮੈਂ ਤਾਂ ਤੈਨੂੰ ਭਾਲਦੀ ਫਿਰਦੀ ਆ।
ਸੱਚ ਸੱਚ ਦੱਸ ਦੇ, ਜੇ ਤੈਂ ਮਾਮੇ ਤੋਂ ਪੈਸੇ ਵਾਪਸ ਲੈਣੇ ਤਾਂ ਦੱਸ ਦੇ। ਹਾਂ।
ਵਾਪਸ ਨਹੀਂ ਲਏ ਭਾਈ, ਦਿੱਤੇ ਨਹੀਂ ਪੂਰੇ ਮੈਨੂੰ, ਕੁੱਲ 2000 ਰੁਪਇਆ ਦਿੱਤਾ। ਕੀ ਗੱਲ ਭਾਈ?
ਮੈਂ ਮਰ ਜਾਂ, ਆ ਕੁੜੀ ਨੇ ਗਿਣ ਕੇ ਦਏ ਨੇ।
ਮਾਮਾ ਜੀ, ਪੂਰੇ 21,550 ਰੁਪਏ ਤੀ। ਮੇਰੀ ਗੱਲ ਸੁਣੋ, ਮੈਂ ਦੱਸਦੀ ਤੁਹਾਡੇ ਨਾਲ ਕੀ ਬਣੀ ਹੈ। ਇਹ ਤਾਂ ਤੁਹਾਡੇ ਨਾਲ ਸੇਬ ਕੇਲੇ ਵਾਲੀ ਬਣ ਗਈ। ਜਿਹੜੀ ਨੂੰ ਤੁਸੀਂ ਪੈਸੇ ਗਿਣਨ ਨੂੰ ਕਿਹਾ ਤੀ, ਕੰਜਰੀ ਕਿਹੜੀ ਤੀ ਉਹ ਰੰਡੀ? ਮੈਨੂੰ ਨਾਂ ਦੱਸ।
ਹੈ ਭਾਈ, ਦੇਖੋ, ਉਹਦਾ ਨਾਮ ਬਦਨਾਮ ਕਰਦੇ ਹੋ ਤੁਸੀਂ।
ਨਾ ਫਿਰ ਮੈਂ ਤਾਂ ਚੱਲ ਝੂਠ ਬੋਲਦੀ ਹੂੰ, ਤੇਰੀ ਭੈਣ ਤਾਂ ਹੈਗੀ ਇਹੋ ਜਿਹੀ। ਆ ਕੁੜੀ ਨੇ ਦਿੱਤੇ ਤੀ ਗਿਣ ਕੇ, ਮੈਨੂੰ ਤਾਂ ਲੱਗਦਾ ਗਿਣਨੇ ਵੀ ਨਹੀਂ ਆਉਂਦੇ।
ਤਾਂ ਮੈਂ
ਪਹਿਲੀ ਗੱਲ ਤਾਂ ਮਾਮਾ ਜੀ ਨੂੰ ਸਾਡੇ ਤੇ ਇਤਬਾਰ ਨਹੀਂ ਤੀ। ਮਾਮਾ ਜੀ, ਜੇ ਤੁਸੀਂ ਕਿਰਾਏ ਵਾਲੇ ਪੈਸੇ ਅੱਡ ਕਢਾਉਣੇ ਤੀ, ਸਾਨੂੰ ਕੀ ਕਿਸੇ ਟੱਬਰ ਚ ਕਿਸੇ ਨੂੰ ਗਿਣਤੀ ਨਹੀਂ ਆਉਂਦੀ?
ਅਸੀਂ ਵਿਸ਼ਵਾਸ ਨਹੀਂ, ਭਰੋਸਾ ਨਹੀਂ ਕਰਦਾ ਇਹ।
ਭਾਈ, ਭਰੋਸਾ ਕਰਨ ਯੋਗ ਲਾਇਕ ਹੈ ਨਹੀਂ ਗੇ ਤੁਸੀਂ, ਮੈਂ ਦੱਸ ਕੀ ਕਰਾਂ?
ਮਾਮਾ, 2000 ਰੁਪਏ ਦੇ ਜਾਂਦਾ, ਮੈਂ ਤੁੜਾ ਕੇ ਲਿਆਦਾ ਤੈਨੂੰ ਦੁਕਾਨ ਤੋਂ। ਐਡਾ ਦੱਸ ਤੈਨੂੰ ਕੀ ਕਾਹਲੀ ਪਈ ਸੀ?
50 ਰੁਪਏ ਅੱਡ ਹੈਗੇ ਤਾਂ ਹੈਗੇ ਤੀ।
ਹਾਂ, ਉਹ ਅੱਡ ਹੈਗੇ ਸੀਗੇ।
ਉਹ ਭਾਈ, ਉਹੀ ਤਾਂ ਕਢਾਉਂਦਾ ਸੀ ਮੈਂ ਉਹਦੇ ਤੋਂ, ਮੈਂ ਕਿਹਾ ਮੈਨੂੰ ਅੱਡ ਕੱਢ ਦੇ 50।
ਮਾਮਾ, ਮੈਂ ਦੱਸਾਂ ਗੱਲ ਕੀ ਸੀਗੀ? ਤੇਰੇ ਮਨ 'ਚ ਸੀ ਬੇਈਮਾਨੀ ਵੀ ਕਿਤੇ ਇਹਨਾਂ ਨੇ ਰੁਪਏ ਘੱਟ ਨਾ ਦਿੱਤੇ ਹੋਣ। ਤੂੰ ਕਿਹਾ ਮੈਂ ਬਾਹਰ ਕਿਸ ਤੋਂ
ਬੇਈਮਾਨਾ ਵੀ ਭਾਈ ਸਹੀ ਦੀ, ਫਿਰ ਉਹ ਹੋ ਗਿਆ ਪੂਰਾ ਦੇਖਾ।
ਮੇਰੀ ਗੱਲ ਸੁਣੋ, ਆਪਾਂ ਨੇ ਕੀ ਲੈਣਾ ਹੈ? ਆਪਾਂ ਤਾਂ ਆਪਦੇ ਵੱਲੋਂ ਕੇਰਾਂ ਪੈਸੇ ਦੇਤੇ। ਹੁਣ ਮਾਮੇ ਦੇ ਪੈਸੇ ਚਾਹੇ ਕਿਤੇ ਲੱਗਣ, ਚਾਹੇ ਕੋਈ ਚੋਰੀ ਕਰੇ, ਸਾਡੇ ਕਣੀਓ ਤਾਂ ਭਾਈ ਸਾਡੇ ਦਿਲ ਦੀ, ਸਾਡੇ ਦਿਮਾਗ ਤੇ ਜਿਹੜੀ ਟੈਨਸ਼ਨ ਸੀ ਉਹ ਦੂਰ ਹੋ ਗਈ।
ਐ ਕਿਵੇਂ ਦੂਰ ਹੋ ਗਈ? ਮੈਂ ਤਾਂ ਪੰਮੀ ਭਾਈ ਜਾ ਕੇ ਰੌਲਾ ਪਾਉਂਗਾ ਦੇਖਾ ਵੀ ਮੇਰੇ ਨਾਲ ਤਾਂ ਐ ਕਰਿਆ ਭਾਈ, ਮੇਰੇ ਤਾਂ ਪੈਸੇ ਰੱਖ ਗਏ ਉਹ। ਕੀ ਗੱਲ ਜੇ ਭਾਈ ਐਂ ਡਾਕਟਰ ਦੇ ਵਗ ਜਾਂਦਾ, ਮੇਰੀ ਤਾਂ ਬੇਇੱਜ਼ਤੀ ਹੋ ਜਾਂਦੀ।
ਹਾਏ ਮੈਂ ਮਰ ਜਾਂ, ਦੱਸ ਆਪਣੀ ਸਕੀ ਭੈਣ ਤੇ ਵਿਸ਼ਵਾਸ ਨਹੀਂ ਆ, ਬਹੂ ਕੀ ਕਹੂਗੀ? ਇਹਨੇ ਗਿਣ ਕੇ ਫੜਾ ਦਿੱਤੀ ਤੈਨੂੰ।
ਮੇਰੀ ਗੱਲ ਸੁਣੋ, ਤੁਸੀਂ ਕੁੜੀ ਦਾ ਪਤਾ ਕਰੋ। ਜਿਹੜੀ ਕੁੜੀ ਨੂੰ ਮਾਮੇ ਨੇ ਪੈਸੇ ਫੜਾਏ ਨੇ ਨਾ, ਉਹ 2000 ਰੁਪਇਆ ਮੋੜ ਗਈ, ਬਾਕੀ ਲੈ ਕੇ। ਇੱਕ ਮਿੰਟ ਮਾਮਾ ਜੀ, ਨਿਸ਼ਾਨੀ ਪਤਾ ਹੈ ਕੋਈ ਕਿਵੇਂ ਜੇ ਬੋਲਦੀ ਤੀ ਉਹ? ਕਿੰਨੀ ਕੁ ਪੜ੍ਹੀ ਲਿਖੀ ਤੀ, ਕੁਛ ਨਾਮ ਥੇ ਪਤਾ ਹੋਵੇ?
ਕੀ ਨਾਂ ਥੇ ਪਤਾ ਭਾਈ, ਬੋਲ ਪੜਾਕ ਜੀ ਦੀ, ਮੇਰੇ ਤਾਂ ਗਲ ਪੈ ਗਈ ਤੀ। ਮੈਨੂੰ ਕਹਿੰਦੀ ਵਿੱਚ ਵੱਜਦਾ ਫਿਰਦਾ, ਮੈਨੂੰ ਤਾਂ ਨਹੀਂ ਦੀਂਹਦਾ, ਤੂੰ ਤਾਂ ਸੰਜਾਖੀ ਹੋਣੀ, ਮੈਨੂੰ ਤਾਂ ਐ ਬੋਲੀ ਉਹ।
ਇੱਕ ਮਿੰਟ, ਕਿਤੇ ਜੀ ਇਹ ਪ੍ਰੀਤ ਦਾ ਕੰਮ ਤਾਂ ਨਹੀਂ, ਪ੍ਰੀਤੋ ਦਾ?
ਹੋ ਸਕਦਾ ਹੈ, ਉਹੀ ਸੜਕ ਤੇ ਭੱਜੀ ਫਿਰਦੀ ਹੁੰਦੀ ਹੈ।
ਮਾਮਾ ਜੀ,
ਬਸ ਕਰ ਗਈ, ਲੈ ਗਈ ਮੈਨੂੰ ਲੱਗਦਾ ਉਹੀ।
ਮਾਂ, ਚੁੱਪ ਤਾਂ ਕਰ ਜਾ। ਕੁਛ ਬੋਲਦੀ ਹੋਵੇ, ਆਪਦੇ ਘਰ ਬਾਰੇ ਦੱਸਦੀ ਹੋਵੇ, ਕਿਉਂਕਿ ਉਹ ਤਾਂ ਥੋੜੀ ਜਿਹੀ ਫੁਕਰੀ ਹੈ ਨਾ।
ਕੁਛ ਨਹੀਂ ਬੋਲੀ ਭਾਈ, ਉਹ ਤਾਂ ਰੁਪਈਏ ਗਿਣ ਕੇ ਭਾਈ ਕੁਛ ਨਹੀਂ, ਮੈਨੂੰ ਤਾਂ ਐ ਨਹੀਂ ਪਤਾ ਹੁਣ, ਉਹ ਤਾਂ ਮੈਨੂੰ ਤਾਂ ਐ ਲੱਗੀ ਵੀ ਜਿਵੇਂ ਐ ਕਹਿੰਦੀ ਤੀ ਕੁਛ ਹੈਗਾ ਦੀ ਹੱਥ ਚ ਉਹਦੇ, ਕਹਿੰਦੀ ਵੀ ਮੈਂ ਤਾਂ ਭੋਗ ਤੇ ਜਾਨੀ ਆ, ਮੇਰਾ ਦਿਮਾਗ ਨਾ ਖਰਾਬ ਕਰ, ਪਤਾ ਨਹੀਂ ਮਟਰ ਪਨੀਰ ਲੈਣ ਜਾਨੀ ਆ, ਕੀ ਲੈਣ ਜਾਨੀ ਆ, ਹੁਣ ਕੀ ਕਹਿ ਸਕਦੇ ਆ। ਦੇਖ, ਤੁਸੀਂ ਉਹਦੇ ਦੋਸ਼ ਨਾ ਲਾਓ ਭਾਈ, ਤੁਸੀਂ ਤਾਂ ਉਹੀ ਜਾਣ ਕੇ ਆਨੇ ਬਹਾਨੇ ਲਾਉਣੇ ਆ। ਪੰਮੀ, ਮੇਰਾ ਤਾਂ ਝੋਲਾ ਫੜਾ, ਮੈਂ ਤਾਂ ਚੱਲਿਆ ਭਾਈ, ਮੈਂ ਤਾਂ।
ਮਾਮਾ, ਗੱਲ ਤਾਂ ਸੁਣ ਲੈ, ਬਹਿ ਤਾਂ ਜਾ।
ਕੀ ਸੁਣਾਂ ਬਾਵੇ, ਰਾਤ ਲਾਉਣ ਆਇਆ ਸੀ ਭਾਈ ਮੈਂ।
ਓਏ ਮਾਮਾ।
ਕੱਪੜੇ ਲੀੜੇ ਦੇਖ ਲੈ ਝੋਲੇ 'ਚ।
ਮਾਮਾ, ਸਾਨੂੰ ਪਤਾ ਤੂੰ ਰਾਤ ਲਾਉਣਾ ਸੀ, ਰਾਤ ਹੀ ਤੇਰੀ ਲਵਾਵਾਂਗੇ।
ਆਹ ਤੀ ਤੁਹਾਡਾ ਝੋਲਾ, ਜਾਓ ਜੀ, ਮਾਮੇ ਨੂੰ ਅੱਡੇ ਤੱਕ ਬੱਸ ਚੜ੍ਹਾ ਕੇ ਆਓ।
ਓਏ
ਜਾ, ਜਿਹੜਾ ਜਾਂਦਾ ਹੈ ਉਰੋਂ ਜਾਣ ਦੇ, ਅਸੀਂ ਕਿਸੇ ਦੇ ਪੈਰ ਫੜ ਕੇ ਐ ਨਹੀਂ ਕਹਿੰਦੇ ਉਰੇ ਰਹਿ।
ਠੀਕ ਹੈ ਨਾ? ਉਲਟਾ ਚੋਰ ਕੋਤਵਾਲ ਕੋ ਡਾਂਟੇ, ਇਹ ਤਾਂ ਉਹ ਕੰਮ ਹੋਇਆ ਪਿਆ ਹੈ। ਚੰਗੇ ਤਾਂ ਮਾਮੇ ਦੇ ਪੈਸੇ ਮੋੜੇ ਹੈ, ਚੰਗਾ ਮਾਮਾ ਫਿਰ ਵੀ ਚੜ ਚੜ ਆਈ ਜਾਂਦਾ ਆਪਣੇ ਦੀ।
ਭਾਈ ਫਿਰ ਹੋਰ ਗਏ ਕਿੱਥੇ?
ਉੱਥੇ ਜਾ ਕੇ ਮੇਰੇ ਬਾਰੇ ਵੱਧ ਘੱਟ ਬੋਲਿਆ, ਪੈਸੇ ਤੇਰੇ ਪੂਰੇ ਗਿਣ ਕੇ ਗਏ ਨੇ ਮੇਰੀ ਕੁੜੀ ਨੇ।
ਫਿਰ ਚੱਲ ਭਾਈ ਐਂ ਕਰੋ, ਬਾਹਲਾ ਕਰਦੇ ਉਹਨੂੰ ਬੁਲਾਓ ਕੁੜੀ ਨੂੰ ਫਿਰ, ਕਿਹੜੀ ਆ ਉਹ?
ਸਾਨੂੰ ਕੀ ਪਤਾ ਕਿਹੜੀ ਕੁੜੀ ਆ ਤੂੰ।
ਮੈਂ ਤੁਹਾਨੂੰ
ਹਜੇ ਸਾਨੂੰ ਵੀ ਕੁੜੀ ਤੇ ਸ਼ੱਕ ਹੈ, ਯਕੀਨ ਤਾਂ ਸਾਨੂੰ ਵੀ ਨਹੀਂ, ਅਸੀਂ ਪੜਤਾਲ ਕਰਾਂਗੇ ਫੇਰ ਹੀ।
ਤੂੰ ਆਵਾਜ਼ ਤਾਂ ਪਛਾਣ ਲੇਗਾ, ਆਵਾਜ਼ ਤਾਂ ਪਛਾਣ ਲੇਗਾ।
ਆਵਾਜ਼ ਪਛਾਣ ਲੂੰ ਮੈਂ ਉਹਦੀ।
ਐਂ ਕਰੋ ਜੀ, ਪ੍ਰੀਤ ਨੂੰ ਬੁਲਾ ਕੇ ਲੈ ਕੇ ਆਓ।
ਬਹਾਨੇ ਨਾਲ ਬੁਲਾ ਪ੍ਰੀਤ ਨੂੰ।
ਮਾਂ ਤੂੰ ਜਾ ਨੀ।
ਤੂੰ ਜਾ।
ਧੱਕੇ ਨਾਲ ਲਿਆਈਂ ਬੁਲਾ ਕੇ।
ਠੀਕ ਹੈ।
ਉਹ ਤਾਂ
ਓਹੋ, ਪਰ ਮਾਂ ਦੇ ਕਹੇ ਤੋਂ ਆਉਣੀ ਨਹੀਂ, ਉਹ ਤਾਂ ਬਣਦੀ ਨਹੀਂ ਹੈਗੀ ਇਹਦੇ ਨਾਲ।
ਫਿਰ ਮਾਂ ਜਾਂ ਤਾਂ ਕੋਈ ਬਹਾਨਾ ਲਾ ਦੇ ਸਾਡੇ ਘਰੇ ਆ ਪਿਆ ਵੀ ਵਾਧੂ।
ਮੈਂ ਜਾਨੀ ਆ, ਤੂੰ ਮਾਮੇ ਨੂੰ ਬਿਠਾ ਉਧਰ।
ਕਹਿੰਦੀ ਕਿ ਮੇਰਾ ਮਾਮਾ ਹੈ।
ਭੁਲਾਉਣੀ ਮਾਮੇ ਨੂੰ, ਭੁਲਾਉਣੀ, ਦੁਬਾਰੇ ਪੈਸੇ ਦੇਣੇ ਪੈਣਗੇ।
ਭੁਲਾਉਣਾ ਮੈਂ ਭੁਲਾਉਣਾ। ਮਾਮਾ ਜੀ, ਪਹਿਲਾਂ ਤਾਂ ਝੋਲਾ ਛੱਡੋ, ਉਹੀ ਫੜ ਕੇ ਬਹਿ ਗਏ ਤੁਸੀਂ ਤਾਂ ਐਡੀ ਦਾ।
ਮਾਮੇ ਨੂੰ ਜੂਸ ਪਿਆ ਦਿਓ ਜੀ, ਫਰਿੱਜ 'ਚ ਲਾ ਲਾ ਰੱਖੇ ਮੈਂ।
ਹਾਂ ਹਾਂ ਹਾਂ।
ਮੇਰੇ ਪਾਣੀ ਨੀ ਲੰਘਦਾ ਭਾਈ, ਤੂੰ ਜੂਸ ਕਹਿਨੀ ਆ।
ਮਾਮਾ ਪਹਿਲਾਂ ਇੱਧਰ ਆ, ਮੇਰੇ ਮਗਰ ਆ ਜਾ, ਸੋਫੇ ਤੇ ਬੈਠ। ਤੂੰ ਤਾਂ ਉਹੀ ਘਬਰਾ ਜਾਣਾ ਹੁੰਦਾ।
ਘਬਰਾ ਕੀ ਬਾਵੇ?
ਨਾਲੇ ਮੈਨੂੰ ਐਂ ਦੱਸ, ਜਦੋਂ ਪਿਸ਼ਾਬ ਹੀ ਕਰਨਾ ਸੀਗਾ, ਘਰੇ ਆਪਣੇ ਬਾਥਰੂਮ ਨਹੀਂ ਬਣੇ ਹੋਏ ਚੰਗੇ ਐਡੇ ਐਡੇ?
ਉਹ ਮੈਥੋਂ ਉੱਥੇ ਡਿੱਗ ਪੈਂਦਾ ਮੈਂ।
ਉਹ ਕਿਤੇ ਨਹੀਂ ਮਾਮਾ ਡਿੱਗਦਾ ਤੂੰ। ਲੈ ਰੱਖ ਦੇ ਸੋਟੀ ਉਰੇ, ਉਹੀ ਕਰੀ ਜਾਂਦਾ। ਮੇਰੀ ਗੱਲ ਸੁਣ, ਹੁਣ ਲਵਪ੍ਰੀਤ ਤੇ ਮੇਰੀ ਮਾਂ ਗਏ ਨੇ ਕੁੜੀ ਨੂੰ ਬੁਲਾਉਣ, ਠੀਕ ਹੈ? ਚੰਗੀ ਤਰ੍ਹਾਂ ਪਰਖ ਕਰ ਲਈਂ ਵੀ ਉਹੀ ਕੁੜੀ ਹੈ।
ਹਾਂ, ਮੈਂ ਤਾਂ ਕਰ ਲੂੰ, ਨਾਲੇ ਨਿਰਣਾ ਨਿਕਲੇ ਉਹ ਭਾਈ।
ਨਿਰਣਾ ਕੀ ਨਿਕਲੇ ਉਹ, ਉਹ ਤਾਂ ਬਹੁਤ ਹੁਸ਼ਿਆਰ ਕੁੜੀ ਹੈ। ਉਹ ਤਾਂ ਸਾਡੇ ਦੂਏ ਦਿਨ ਆ ਜਾਂਦੀ ਹੈ ਕੌਲਾ ਚੱਕ ਕੇ, ਕਦੇ ਕੋਈ ਸ਼ੱਕਰ ਲੈਣਾ, ਕਦੇ ਗੁੜ ਲੈਣਾ, ਕਦੇ ਦਾਲ ਲੈਣ ਆ ਗਈ। ਅੱਜ ਸਵੇਰੇ ਹੀ ਆ ਕੇ ਗਈ ਹੈ ਤੇਰੇ ਆਉਣ ਤੋਂ ਪਹਿਲਾਂ। ਪੱਕਾ 100% ਉਹੀ ਕੁੜੀ ਹੋਣੀ।
ਹੋ ਸਕਦੀ ਹੈ, ਉਹ ਬੋਲਦੀ ਬਹੁਤ ਹੀ, ਬੋਲ ਪੜਾਕ ਜੀ
ਉਹੀ ਸੀ ਨਾ, ਬਸ ਉਹੀ ਹੈ। ਮੈਂ ਲਾ ਲਿਆ ਹਿਸਾਬ, ਉਹੀ ਹੋਊ, ਗਰੰਟੀ ਹੈ। ਜਿਹੜੇ ਹਿਸਾਬ ਨਾਲ ਤੂੰ ਦੱਸ ਰਿਹਾ ਵੀ ਆਹ ਲੱਛਣ ਕਰਦੀ ਹੈ, ਉਹੀ ਸੀਗੀ। ਖਾਸਾ ਤੇਜ਼ ਜਿਹਾ ਬੋਲਦੀ ਸੀਗੀ।
ਤੇਜ਼ ਤਾਂ ਬੋਲਦੀ ਤੀ ਬਾਵੇ, ਫਿਰ ਮੰਨੂ ਕਿਵੇਂ ਉਹ?
ਮੰਨੂਗੀ, ਆਪੇ ਮੰਨੂਗੀ, ਜਦੋਂ ਦੇਖ ਮਨ ਦਾ ਚੋਰ ਮੰਨਦਾ ਹੁੰਦਾ ਆਪਣਾ।
ਹਾਂ।
ਉਹ ਤਾਂ ਬਸ ਤੂੰ ਕਿਹੜਾ ਕਲੀਅਰ ਕਰ ਦੀਂ ਵੀ ਭਈ ਉਹੀ ਆਵਾਜ਼ ਹੈ।
ਹਾਂ, ਇਹ ਮੈਂ ਦੱਸ ਦੂੰ।
ਹਾਂ, ਇਹਦੇ ਬਾਅਦ ਲਵਪ੍ਰੀਤ ਆਪੇ ਮਨਾ ਲਊ ਉਹਨੂੰ, ਜਿਵੇਂ ਮਰਜ਼ੀ ਮਨਾਵੇ, ਠੀਕ ਹੈ? ਚਾਹੇ ਉਹਦੇ ਘਰੇ ਜਾ ਕੇ ਚੋਰੀ ਛਾਪਾ ਮਾਰਨਾ ਪਏ ਸਾਨੂੰ।
ਹਾਂ, ਫਿਰ ਹੋਰ ਤਾਂ ਰੁਪਈਏ ਦੇਖ ਗਏ ਨਹੀਂ ਭਾਈ, ਜਾਂ ਮੈਨੂੰ ਉਹ ਮਿਲੀ ਆ ਲਾ ਲਾ ਵੀ ਜਾਂ ਮੈਂ ਇੱਥੋਂ ਉੱਠ ਕੇ ਗਿਆ, ਹੋਰ ਮੈਨੂੰ ਤੀਜਾ ਬੰਦਾ ਨਹੀਂ ਕੋਈ ਮਿਲਿਆ।
ਚਾਹੇ ਉਹਦੇ ਘਰੇ ਜਾ ਕੇ ਆਪਣੀ ਛਾਪਾ ਮਾਰਨਾ ਪੈ ਜੇ, ਬਸ ਜਦੋਂ ਉਹ ਉਰੇ ਆ ਗਈ ਨਾ, ਕੇਰਾਂ ਆਵਾਜ਼ ਕਲੀਅਰ ਕਰ ਦੀਂ ਵੀ ਉਹੀ ਕੁੜੀ ਹੈ।
ਹਾਂ, ਬੋਲ ਸਿਆਣ ਲੂੰ ਭਾਈ ਮੈਂ ਉਹਦਾ।
ਬਸ ਠੀਕ ਹੈ ਮਾਮਾ, ਜੇ ਬੋਲ ਸਿਆਣ ਲਿਆ ਫਿਰ ਦੁੱਧ ਤੇ ਦੁੱਧ, ਪਾਣੀ ਦਾ ਪਾਣੀ ਆਪੇ ਹੋ ਜਾਊਗਾ।
ਹਾਂ ਹਾਂ ਭਾਈ, ਬੋਲ ਤਾਂ ਸਿਆਣ ਲੂੰਗਾ।
ਬਸ ਠੀਕ ਆ, ਆਉਂਦੀਆਂ ਹੋਣਗੀਆਂ ਲੈ ਕੇ ਉਹਨੂੰ। ਸਾਡੇ ਗੁਆਂਢ ਤਾਂ ਇੱਕ ਹੀ ਆ, ਬਹੁਤ ਤੇਜ਼ ਆ ਕੁੜੀ।
ਹੋ ਸਕਦਾ, ਚੱਲ ਭਾਈ ਹੁਣ ਉਹ ਤਾਂ ਉਰੇ ਬੁਲਾਏ ਤੋਂ ਫਿਰ ਪਤਾ ਲੱਗੂ ਨਾ।
ਹਾਂ, ਬਸ ਕੋਈ ਨਹੀਂ, ਆਉਂਦੀ ਹੋਣਗੇ।
ਹੁਣ ਕਿਹੜਾ ਦੀਂਹਦਾ ਹੈ, ਹੁਣ ਉਹਦੀ ਨਾ ਗੁੱਤਨੀ ਫੜ ਲੈਂਦਾ ਜੇ ਦੀਂਹਦਾ ਹੁੰਦਾ।
ਉਹ ਤਾਂ ਹੀ ਤਾਂ ਤੈਨੂੰ ਕਹਿਣਾ, ਆਪਦਿਆਂ ਤੇ ਯਕੀਨ ਕਰੀਦਾ, ਬਗਾਨਿਆਂ ਤੇ ਥੋੜੀ ਕਰੀਦਾ ਹੁੰਦਾ ਮਾਮਾ। ਤੈਂ ਕਿਹੜਾ ਯਕੀਨ ਕਰਿਆ, ਆਉਣ ਸਾਰ ਆਪਦੀ ਭੈਣ ਦੇ ਗਲ ਪੈ ਗਿਆ, ਆਉਣ ਸਾਰ ਆਪਦੀ ਭਾਣਜੇ ਦੇ ਗਲ ਪੈ ਗਿਆ। ਐ ਥੋੜੀ ਹੁੰਦਾ ਹੁੰਦਾ ਜਿਵੇਂ
ਉਹੀ ਗੱਲ ਹੈ, ਜਦੋਂ ਭਾਈ ਔਲਾਦ ਨਾ ਬਾਵੇ ਚੱਜ ਦੀ ਨਿਕਲੇ, ਹੁਣ ਉਹ ਤੇ ਉਹਨਾਂ ਤੇ ਯਕੀਨ ਉਦੂੰ ਬਾਅਦ ਕੀ ਤੇ ਕਰੂੰਗਾ ਹੁਣ, ਕੀ ਤੇ ਕਰਾਂ?
ਚੱਲ ਕੋਈ ਨਹੀਂ।
ਫਿਰ ਔਲਾਦ ਏ ਮੇਰੇ ਨਾਲ ਧੋਖਾ ਕਰ ਗਈ।
ਹੋਈ ਤਾਂ ਮਾਮਾ ਤੇਰੇ ਨਾਲ ਮਾੜੀ ਭਾਈ ਹੁਣ ਅਸੀਂ, ਪਰ ਕਰ ਨਹੀਂ ਕੁਛ ਸਕਦੇ। ਬਸ ਜੇ ਪਤਾ ਲੱਗ ਗਿਆ ਉਹਨੇ ਕਿਹੜਾ ਫਿਰ
ਉਹ ਤਾਂ ਉਹੀ ਕੰਮ ਹੋ ਗਿਆ ਜਿਹਦਾ ਡਰ ਤੀ।
ਕੀ ਹੋ ਗਿਆ?
ਕੀ ਹੋ ਗਿਆ ਭਾਈ?
ਜਿੰਦਾ ਲੱਗ ਰਿਹਾ ਘਰੇ, ਨਾ ਤਾਂ ਆਪ ਹੈਗੇ ਆ, ਨਾ ਆਪ ਹੈਗੀ ਮੈਡਮ।
ਚੱਕ ਮਾਮਾ।
ਹਾਂ।
ਗੱਲ ਤਾਂ ਉਹੀ ਹੋ ਗਈ ਫਿਰ, ਘਰੇ ਹੈ ਹੀ ਨਹੀਂ ਕੁੜੀ ਹੁਣ ਆਪ ਉਹ।
ਪਰ ਉਹ ਇਹੋ ਜਿਹਾ ਕੰਮ ਥੋੜੀ ਕਰਦੀ ਹੈ ਜੀ। ਮੈਂ ਅੱਜ ਉਹਨਾਂ ਦੇ ਘਰੇ ਦੁਪਹਿਰੇ ਜਾ ਕੇ ਆਈ ਹਾਂ।
ਹਾਂ।
ਤੇ ਉਹ ਤਾਂ ਦਾਨ ਪੁੰਨ ਵਾਲੇ ਬਲਾਈ ਕੰਮ ਕਰਦੀ ਹੈ। ਹਾਂ, ਪਰ ਇੱਕ ਕੰਮ ਹੋ ਸਕਦਾ ਹੈ, ਖਬਰ ਹੈ ਮਾਮੇ ਤੋਂ ਆਏ ਪੈਸੇ ਲੈ ਗਈ ਹੋਵੇ ਭਈ ਦਾਨ ਕਰਦੀ ਹੋਵੇ, ਫਿਰ ਤਾਂ ਚੱਲ ਕੋਈ ਮਾੜੇ ਵੀ ਨਹੀਂ ਜੇ ਦਾਨ ਕਰਦੀ ਹੈ ਤਾਂ।
ਨਹੀਂ, ਫਿਰ ਉਹ ਤਾਂ ਕੋਈ ਇਹੀ ਜੀ ਤਾਂ ਕੋਈ ਗੱਲਬਾਤ ਨਹੀਂ ਬੇਟਾ ਹੋਈ ਮੇਰੀ ਤਾਂ ਉਹਨਾਂ ਨਾਲ।
ਨਹੀਂ ਮਾਮਾ ਜੀ, ਐਂ ਨਹੀਂ, ਉਹ ਦੱਸ ਕੇ ਦਾਨ ਨਹੀਂ ਨਾ ਕਰਦੀ, ਕਹਿੰਦੀ ਲੱਗਦਾ ਨਹੀਂ ਫਿਰ।
ਐਂ ਕੀ ਭਾਈ ਮੇਰੇ ਵਾਲੇ ਜੀ ਕਰਨੇ ਤੀ ਦਾਨ ਫਿਰ ਉਹਨੇ, ਮੈਂ ਤਾਂ ਪਹਿਲੀ ਤਰਸਦਾ ਫਿਰਦਾ।
ਮੇਰੀ ਗੱਲ ਸੁਣੋ, ਬਾਹਲਾ ਮਾਮੇ ਨੂੰ ਮੂੰਹ ਲਾਉਣ ਦੀ ਲੋੜ ਨਹੀਂ। ਦੁਬਾਰੇ ਦੁਬਾਰੇ ਪੈਸੇ ਕਿੱਥੋਂ ਮੋੜਾਂਗੇ? ਬੇਬੇ ਆਪਦੇ ਭਾਈ ਨੂੰ ਜਿੱਥੋਂ ਮਰਜ਼ੀ ਪੈਸੇ ਮੋੜੇ ਨਾ ਮੋੜੇ, ਅੱਖ ਜੀ ਬਚਾ ਕੇ ਆਪਾਂ ਥੋੜੀ ਰਿਸਕ ਜਾਂਦੇ ਆ।
ਐਂ ਕਰਦੇ ਆ। ਹਾਂ।
ਕੀ ਕਹਿੰਦੇ ਹੋ ਭਾਈ?
ਆ ਬਾਹਰ ਚ ਖੜਿਆ ਕੋਈ, ਆ ਜਾਓ।
ਆ ਗਿਆ, ਆ ਗਿਆ, ਮੈਂ ਆ ਗਿਆ। ਆ ਗਿਆ ਮਾਮਾ। ਹੈ ਕਿਹੜਾ ਆ ਗਿਆ ਹੁਣ ਇਹ ਵੇਲੇ?
ਨਾ ਬਾਈ, ਤੈਂ ਤਾਂ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ।
ਕਿਉਂ, ਮੈਂ ਕੀ ਬੇਇੱਜ਼ਤੀ ਕਰਾਈ ਆ ਭਾਈ?
ਆ ਬੇਇੱਜ਼ਤੀ ਨਹੀਂ ਹੋਰ ਕੀ ਆ? ਤੂੰ ਸਾਹਮਣੇ ਹੀ ਉਹੀ ਇਲਜ਼ਾਮ ਲਾਈ ਜਾਂਦਾ ਬਹੂ ਦੇ, ਅਖੇ ਪੈਸੇ ਮੇਰੇ ਪੂਰੇ ਨਹੀਂ ਦਿੱਤੇ ਹੋਣੇ। ਉਹਨੇ ਬਗਾਨੀ ਧੀ ਨੇ ਤਾਂ ਪੂਰੇ ਗਿਣ ਕੇ ਦਏ ਤੀਗੇ।
ਪੰਮੀ, ਹੁਣ ਰੁਪਈਏ ਤਾਂ ਚਾਹੀਦੇ ਨੇ, ਹੋਰ ਕੀ, ਹੁਣ ਗੀਜਾ ਨਿਕਲ ਗਿਆ ਭਾਈ? ਹੋਰ ਦੱਸ ਕਿੱਧਰ ਵਗ ਗਏ ਉਹ?
ਮੈਂ ਦੱਸ ਤੇਰੇ ਪੈਸੇ ਕੀ ਕਰਨੇ ਤੀ? ਮੈਂ ਪਹਿਲਾਂ ਹੀ ਨਾ ਦੰਦੀ ਜੇ ਮੈਨੂੰ ਇਹੋ ਜਿਹਾ ਕੋਈ ਵਹਿਮ ਹੁੰਦਾ। ਨਾਲੇ ਮੇਰੇ ਲਵੇ ਦੱਸ ਕਿਹੜੇ ਪੈਸੇ ਨੇ ਬਾਈ? ਉਹੀ ਤੀਗੇ, ਉਹ 2000 ਰੁਪਈਆ ਰੱਖਿਆ ਮੈਂ ਘਰੇ, ਬਾਕੀ ਤੇਰੇ ਨਿਬੇੜ ਤੇ। ਆਪ ਤਾਂ ਤੂੰ ਕਹਿੰਦਾ ਮੈਨੂੰ ਵਿਆਜ ਵੀ ਦੇ, ਨਾਲ ਵਿਆਜ ਵੀ ਲਾ ਕੇ ਦੇਤਾ ਤੀ ਮੈਂ ਤਾਂ।
ਪੰਮੀ ਦੇਖ, ਮੈਂ ਤਾਂ ਆ ਬੈਠਾ ਭਾਈ, ਕਿਸੇ ਪਾਸੇ ਜਾਣ ਜੋਗਾ ਨਹੀਂ। ਦੇਖ, ਹੁਣ ਤਾਂ ਤੁਹਾਨੂੰ ਹੱਲ ਕਰਨਾ ਪਊਗਾ।
ਦੱਸ ਮੈਂ ਹੁਣ ਕੀ ਹੱਲ ਕਰ ਦੇਵਾਂ? ਜਦ ਤੈਨੂੰ ਪਹਿਲਾਂ ਹੀ ਕਿਹਾ ਤੀ ਵੀ ਭਾਈ ਤੇਰੀਆਂ ਅੱਖਾਂ ਸਮਰਾ ਦਾਂਗੇ, ਤੂੰ ਤਾਂ ਕਿਹਾ ਮੇਰੇ ਪੈਸੇ ਦੇ ਪੂਰੇ ਕਰਕੇ, ਨਾਲੇ ਵਿਆਜ ਵੀ ਦੇ। ਹੁਣ ਤਾਂ ਮੈਂ ਵਿਆਜ ਸਮੇਤ ਦੇ ਤੇ ਤੀ ਤੇਰੇ। ਹੁਣ ਦੱਸ ਤੂੰ ਕੀ ਭਾਲਦਾ? ਹੁਣ ਮੈਨੂੰ ਕੀ ਪਤਾ ਤੂੰ ਕਿਹਨੂੰ ਫੜਾਇਆ ਆ।
ਹੁਣ ਫਿਰ ਹੁਣ ਤਾਂ ਹੱਲ ਤਾਂ ਕਰਨਾ ਪਊ ਪੰਮੀ, ਜੇ ਐਂ ਬੈਠਾ ਰਿਹਾ ਨਿਗਾਹ ਮਗਰੋਂ ਵਗ ਜੂ ਮੇਰੀ ਤਾਂ।
ਹੁਣ ਦੱਸ ਮੈਂ ਹੱਲ ਕੀ ਕਰਾਂ? ਜੇ ਮੇਰੇ ਲਵੇ ਪੈਸੇ ਹੁੰਦੇ ਤਾਂ ਮੈਂ ਤੇਰਾ ਕੋਈ ਹੱਲ ਕਰਦੀ।
ਪੈਸੇ ਨੂੰ ਤੇਰੇ ਲਵੇ ਪੰਮੀਏ ਪੈਸੇ ਨਹੀਂ, ਕਿਉਂ ਪਖੰਡ ਕਰਦੀ ਆ? ਕੁੱਤੇ ਰੱਜ ਰੱਜ ਜਾਂਦੇ ਨੇ ਤੇਰੇ।
ਫਿਰ ਮੈਂ ਤੇਤੋਂ ਕਾਹਤੇ ਫੜਦੀ, ਤੇਤੋਂ ਕਾਹਤੇ ਕਹਾਂਦੀ? ਤੂੰ ਤਾਂ ਜਦੇ ਆ ਕੇ ਬੋਲਣ ਲੱਗ ਗਿਆ ਕਿ ਮੇਰੇ ਪੈਸੇ ਦੇ ਵਿਆਜ ਸਮੇਤ।
ਉਹ ਤਾਂ ਚੱਲ ਕੋਈ ਉਧਾਰ ਸੁਧਾਰ ਹੋ ਜਾਂਦੀ ਆ, ਮਾੜਾ ਮੋਟਾ ਕੋਈ ਕਾਰੋਬਾਰ ਬੰਦਾ ਕਰਦਾ ਹੈ। ਹੁਣ ਐਂ ਤਾਂ ਨਹੀਂ ਵੀ ਤੇਰੇ ਕੋਲ ਹੈ ਨਹੀਂ ਕੁਛ।
ਚੱਲ ਠੀਕ ਆ।
ਪੁੰਨ ਦਾ ਕੰਮ ਹੈ ਇਹ, ਮੈਂ ਤੈਨੂੰ ਦੱਸਾਂ ਗੱਲ।
ਬਸ ਵੀ ਕਰ ਹੁਣ, ਬੋਲੀ ਨਾ ਜਾ, ਬਹੂ ਕੀ ਕਹੂਗੀ ਵੀ ਭਾਈ ਇਹਦਾ ਬਣਾ ਕੇ ਵੀ ਨਹੀਂ ਰੱਖਦਾ ਕਿਸੇ ਨਾਲ। ਕੋਈ ਨਾ, ਜਦ ਮੇਰੇ ਕੋਲ ਪੈਸੇ ਹੋਏ ਮੈਂ ਤੇਰੀ ਅੱਖਾਂ ਬਣਵਾ ਦੂੰਗੀ। ਰੋਟੀ ਖਾਈ ਜਾ, ਜਿੱਥੇ ਮੈਨੂੰ ਮਿਲਦੀ ਉੱਥੇ ਤੂੰ ਖਾ ਲਾ। ਮੇਰੇ ਤੇ ਨਹੀਂ ਇੰਨਾ ਬੋਲ ਹੁੰਦਾ ਹੈਗਾ, ਤੂੰ ਤਾਂ ਜ਼ਿਆਦਾ ਹੀ ਅੱਜ ਸਵੇਰ ਦਾ ਮੇਰਾ ਸਿਰ ਚੱਕਿਆ ਪਿਆ।
ਕੀ ਸਿਰ ਚੱਕਿਆ ਭਾਈ? ਇਹ ਤਾਂ ਦੇਖ ਕਰਨਾ ਪਊਗਾ ਹੱਲ।